ਅਕਾਲ ਪੁਰਖ ਕਦੇ ਕਿਸੇ ਨਾਲ ਧੱਕਾ ਨਹੀਂ ਕਰਦਾ ਜੀ। ਜੇ ਮਾਨਸ ਦੇਹ ਦਿੱਤੀ ਹੈ, ਗੁਰੂ ਸਾਹਿਬ ਮੇਰੇ ਨਾਲ ਧੱਕਾ ਨਹੀਂ ਕਰਨਗੇ। ਜਾਂ ਤਾਂ ਮੇਰੇ ਆਪ ਦੇ ਮਾੜੇ ਕਰਮ ਹੈ। ਗੁਰੂ ਸਾਹਿਬ ਪਵਿੱਤਰ ਪਾਣੀ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਖੁਦ ਖਰਾਬ ਕੀਤਾ। ਜੇ ਤੁਸੀਂ ਆਪ ਦਾ ਘਰ ਆਪ ਠੀਕ ਕਰਨਾ, ਰਸੋਈ ਕੈਂਸਰ ਦੀ ਰਾਜਧਾਨੀ ਬਣਾਈ ਬੈਠੇ ਹੋ ਯਾਰ, ਗੁਰੂਆਂ ਪੀਰਾਂ ਦੀ ਧਰਤੀ ਹੈ। ਦੂਜੇ ਲਈ, ਦੂਜੇ ਧਰਮ ਲਈ ਸੀਸ ਕਟਾਤਾ ਸੀਗਾ। ਅਸੀਂ ਉਹਨਾਂ ਦੇ ਬੱਚੇ ਹਾਂ ਤੇ ਸਾਡੀ ਕੀ ਹਾਲਤ ਹੋਈ ਪਈ ਹੈ ਯਾਰ। ਆਹ ਬਾਬਿਆਂ ਨੂੰ ਪੁੱਛੇ ਵੀ ਇਹ ਜਲੇਬੀਆਂ ਦੇ ਲੰਗਰ ਲਾਉਣੇ ਚਾਹੀਦੇ ਇਹਨਾਂ 'ਚ, ਦਿਓ ਜਵਾਬ ਮੈਨੂੰ। ਮੈਂ ਸਵਾਲ ਕਰਦਾ, ਕਰਪਸ਼ਨ ਪੁਲ ਖਾ ਜਾਓ, ਸੜਕਾਂ ਖਾ ਜਾਓ, ਮੈਂ ਨਹੀਂ ਰੋਕਦਾ, ਪਰ ਗਰੀਬ ਦੀ ਦਵਾਈ ਤਾਂ ਛੱਡ ਦਿਓ ਯਾਰ, ਉਹ ਵੀ ਖਾ ਜਾਂਦੇ। ਆ ਸੁਣੋ ਗੱਲ, ਪੰਜਾਂ ਦੇ ਵਿੱਚੋਂ ਚਾਰ ਸਿੱਖਾਂ ਦੀਆਂ ਲਾਸ਼ਾਂ ਹੁੰਦੀਆਂ, ਦੇਖ ਲਿਆ ਕਰੋ। ਜੰਮੂ ਕਸ਼ਮੀਰ ਚੋਂ ਆ ਗਈਆਂ, ਆ ਪਾਕਿਸਤਾਨ ਵਾਲੇ ਬਾਰਡਰ ਤੋਂ ਆ ਗਈਆਂ। ਪਾਕਿਸਤਾਨ ਚੋਂ ਆਪਾਂ ਆਏ ਉੱਜੜ ਕੇ, ਉਦੋਂ ਵੀ ਸਾਡਾ ਨੁਕਸਾਨ ਹੋਇਆ, ਚੁਰਾਸੀ ਵੇਲੇ ਵੀ ਸਾਡਾ ਹੋਇਆ, ਦਿੱਲੀ 'ਚ ਵੀ ਸਾਡਾ ਹੋਇਆ ਤੇ ਹਰਮੰਦਰ ਸਾਹਿਬ 'ਚ ਵੀ ਸਾਡਾ ਹੋਇਆ। ਅੱਠ ਕਿਸਮ ਦਾ ਕੈਂਸਰ ਤੇ ਸੜਕ ਤੇ ਖੜ੍ਹ ਕੇ ਚੈੱਕਅਪ ਕਰ ਦਿੰਦੇ ਆ ਫ੍ਰੀ। ਅਸੀਂ ਦਵਾਈ ਦੇ ਲੰਗਰ ਲਾਉਂਦੇ ਆ, ਤੁਸੀਂ ਜਲੇਬੀਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਸਿੱਖ ਕੌਮ ਦੇ ਉੱਤੇ ਸਭ ਤੋਂ ਦੁੱਖ ਭਰੇ ਦਿਨ ਹੈ ਵੀਹ ਦਸੰਬਰ ਤੋਂ ਅਠਾਈ ਤੱਕ। ਜਿੱਥੇ ਵੀ ਬੈਠਾ ਹੈ ਕੋਈ ਪੰਜਾਬੀ ਸਿੱਖ, ਬਾਹਰ ਵੀ ਬੈਠੇ ਆ, ਵੱਧ ਤੋਂ ਵੱਧ ਸਾਨੂੰ ਗੁਰੂ ਸਾਹਿਬ ਦਾ ਨਾਮ ਜਪਣਾ ਚਾਹੀਦਾ, ਸਾਦਾ ਖਾਣਾ ਚਾਹੀਦਾ ਤੇ ਧੂਮ ਧੜੱਕੇ ਦੀ ਜ਼ਿੰਦਗੀ ਤੋਂ ਬਚਣਾ ਚਾਹੀਦਾ। ਮੈਂ ਪਰਸੋਂ ਸ਼ਾਮ ਨੂੰ ਲੁਧਿਆਣੇ ਪਹੁੰਚਿਆ ਸੀਗਾ, ਲੁਧਿਆਣੇ ਦੀ ਇੰਡਸਟਰੀ ਨਾਲ ਗੱਲਬਾਤ ਕਰਨ ਦੇ ਲਈ ਵੀ ਤੁਸੀਂ ਲੋਕਾਂ ਨੂੰ ਮਾਰ ਰਹੇ ਆ ਗੰਦੇ ਨਾਲੇ ਦੇ ਵਿੱਚ ਦੀ, ਜਾਂ ਜਿਹੜੇ ਘੱਗਰ ਦੇ ਪਿੰਡ ਹੈ ਉਹਨਾਂ ਨੂੰ ਪਤਾ ਵਿਚਾਰਿਆਂ ਦੇ ਉਹਨਾਂ ਦੇ ਘਰਾਂ ਦੇ ਵਿੱਚ ਕਿੰਨੇ ਸੱਥਰ ਵਿਛ ਰਹੇ ਆ। ਇੰਡਸਟਰੀ ਵਾਲੇ ਗੰਦ ਆਰਾਮ ਨਾਲ ਪਾਈ ਜਾਂਦੇ ਆ ਉਹਦੇ 'ਚ, ਸਾਡੀਆਂ ਮੱਝਾਂ ਪਾਣੀ ਪੀ ਕੇ ਤੇ ਦੁੱਧ ਪਾਣੀ ਸਾਡੇ ਘਰੇ ਉਹ ਆਈ ਜਾਂਦਾ, ਸਾਨੂੰ ਉਦੋਂ ਹੀ ਪਤਾ ਲੱਗਦਾ ਯਾਰ ਚੰਗਾ ਭਲਾ ਸੀ ਤੇ ਇਹਨੂੰ ਆਹ ਹੋ ਗਿਆ। ਅਕਾਲ ਪੁਰਖ ਕਦੇ ਕਿਸੇ ਨਾਲ ਧੱਕਾ ਨਹੀਂ ਕਰਦਾ ਜੀ। ਜੇ ਮਾਨਸ ਦੇਹ ਦਿੱਤੀ ਹੈ, ਗੁਰੂ ਸਾਹਿਬ ਮੇਰੇ ਨਾਲ ਧੱਕਾ ਨਹੀਂ ਕਰਨਗੇ। ਜਾਂ ਤਾਂ ਮੇਰੇ ਆਪ ਦੇ ਮਾੜੇ ਕਰਮ ਹੈ ਜਾਂ ਕਿਸੇ ਦਾ ਮਾੜੇ ਕੰਮ ਸਾਨੂੰ ਮਾਰ ਦਿੰਦੇ ਆ, ਠੀਕ ਹੈ। ਉਹ ਬੇਨਤੀ ਕੀਤੀ, ਉਹ ਮੰਨ ਗਏ। ਸਾਰੀ ਲੁਧਿਆਣੇ ਦੀ ਇੰਡਸਟਰੀ, ਪੰਜਾਹ ਇੰਡਸਟਰੀਲਿਸਟਾਂ ਨੂੰ ਮੈਨੂੰ ਬੁਲਾਇਆ ਸੀ ਉਹਨਾਂ ਨੇ, ਉਹਨਾਂ ਨੂੰ ਬੇਨਤੀਆਂ ਕੀਤੀਆਂ। ਮੈਂ ਸੋਚਦਾ ਸੀ ਵੀ ਸ਼ਾਇਦ ਬਾਣੀਆਂ ਕੌਮ ਸਾਡੇ ਜੱਟਾਂ ਨਾਲੋਂ ਸਿਆਣੀ ਹੋਵੇ, ਉਹ ਸਾਡੇ ਨਾਲੋਂ ਵੀ ਪਾਗਲ ਹੈ। ਮੈਂ ਉਹਨੂੰ ਸਵਾਲ ਕੀਤਾ ਵੀ ਤੁਹਾਡੇ ਘਰ ਦੁੱਧ ਕਿੱਥੋਂ ਆਉਂਦਾ? ਮੈਨੂੰ ਗਏ ਨੂੰ ਪਾਣੀ ਦੀ ਬੋਤਲ ਜਿਹੀ ਏਡੀ ਕੁ ਦੇਤੀ ਉਹਨਾਂ ਨੇ, ਤੇ ਮੈਂ ਜਿਹੜਾ ਓਸਵਾਲ ਇੰਡਸਟਰੀ ਦਾ ਮਾਲਕ ਉਹਨੂੰ ਸਵਾਲ ਕੀਤਾ ਵੀ ਦੁੱਧ ਦੱਸ ਤੇਰੇ ਘਰੇ ਕਿੱਥੋਂ ਆਉਂਦਾ? ਕਹਿੰਦਾ ਜੀ ਆ ਬਾਹਰੋਂ ਮੱਝਾਂ ਗਾਂਆਂ ਦਾ ਲੈਂਦੇ ਆ। ਤੇ ਉਹ ਮੱਝ ਗਾਂ ਮੈਂ ਕਿਹਾ ਕਿੱਥੋਂ ਪਾਣੀ ਪੀਂਦੀ ਆ? ਉਹ ਗੰਦੇ ਨਾਲੇ ਦਾ, ਲੁਧਿਆਣੇ ਦਾ। ਮੈਂ ਕਿਹਾ ਜੇ ਸਾਨੂੰ ਤੁਸੀਂ ਮਾਰ ਰਹੇ ਆ ਮਾਲਵੇ ਵਾਲਿਆਂ ਨੂੰ, ਤੇ ਦੇ ਅਕਾਲ ਪੁਰਖ ਨੇ ਉਹ ਗੰਦਾ ਦੁੱਧ ਤੇਰੇ ਘਰ ਭੇਜਤਾ, ਉਸ ਮੱਝ ਦਾ ਜਿਹਨੇ ਗੰਦੇ ਨਾਲੇ ਦਾ ਪਾਣੀ ਪੀਤਾ ਸੀਗਾ, ਉਸ ਬਾਣੀਏ ਦੇ ਘਰੇ ਚਲਿਆ ਗਿਆ।
ਅੱਖਾਂ ਖੁੱਲ੍ਹ ਗਈਆਂ ਉਹਦੀਆਂ। ਕਈ ਵਾਰੀ ਨਾ ਗੱਲਬਾਤ ਕਰਨੀ ਬਹੁਤ ਵਧੀਆ ਹੁੰਦੀ ਹੈ, ਪਿਆਰ ਨਾਲ ਸਮਝਾਓ, ਉਹ ਸਮਝ ਗਏ। ਮੈਂ ਕਿਹਾ ਨਾ ਸਾਨੂੰ ਅਗਲੇ ਸਤਲੁਜ ਦੇ ਵਿੱਚ ਫਾਜ਼ਿਲਕਾ, ਫਿਰੋਜ਼ਪੁਰ, ਮੋਗਾ ਕਈ ਲੋਕ ਪਾਣੀ ਪੀਂਦੇ ਆ ਉਹਨਾਂ ਦਰਿਆ ਦਾ ਅੱਗੇ, ਤੁਸੀਂ ਸਾਨੂੰ ਜ਼ਹਿਰ ਵੰਡ ਰਹੇ ਆ। ਗੁਰੂ ਸਾਹਿਬ ਪਵਿੱਤਰ ਪਾਣੀ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਅਸੀਂ ਖੁਦ ਖਰਾਬ ਕੀਤਾ। ਅਨੰਦਪੁਰ ਸਾਹਿਬ ਚਲੇ ਜਾਓ, ਸਤਲੁਜ ਚੋਂ ਸਾਫ਼ ਪਾਣੀ ਪੀ ਲਓ। ਉਹੀ ਸਤਲੁਜ ਲੁਧਿਆਣੇ ਵੀ ਦੀ ਲੰਘਦਾ, ਲੋਕ ਗੰਦ ਪਾਈ ਜਾਂਦੇ ਆ, ਕਿਸੇ ਨੂੰ ਕੈਂਸਰ ਹੋ ਗਿਆ, ਕਿਸੇ ਦੀਆਂ ਕਿਡਨੀਆਂ ਫੇਲ ਹੋ ਗਈਆਂ, ਬੜਾ ਕੁਛ ਹੋ ਰਿਹਾ। ਇਹਦੇ 'ਚ ਅਸੀਂ ਖੁਦ ਜ਼ਿੰਮੇਦਾਰ ਸੀ। ਪਿੰਡਾਂ ਵਾਲੇ ਲੋਕ ਨਹੀਂ ਵਿਚਾਰੇ, ਕਿਸਾਨ ਤਾਂ ਵਿਚਾਰਾ ਅੱਗੇ ਹੀ ਮਾਰ ਪਈ ਰਹਿੰਦੀ ਹੈ ਕੋਈ ਨਾ ਕੋਈ। ਸ਼ਹਿਰਾਂ ਦੀ ਇੰਡਸਟਰੀ ਜ਼ਿੰਮੇਦਾਰ ਸੀ। ਉਹਨਾਂ ਨੂੰ ਪੂਰੀਆਂ ਬੇਨਤੀਆਂ ਕੀਤੀਆਂ ਤੇ ਜੇ ਨਾ ਮੰਨੇ ਫਿਰ ਯੂਐਨਓ 'ਚ ਵੀ ਲੈ ਜਾਵਾਂਗੇ ਘੜੀਸ ਕੇ। ਅਸੀਂ ਸਿੰਪਲ ਬੰਦੇ ਆ, ਕੋਈ ਸਿਕਿਉਰਿਟੀ ਨਹੀਂ, ਕੋਈ ਗਨਮੈਨ ਹੈਗਾ ਦੱਸੋ? ਇੱਕ ਡਰਾਈਵਰ ਆ ਗੱਡੀ ਸਿਰਫ। ਤੁਹਾਡੀਆਂ ਕਈ ਜ਼ਿੰਮੇਵਾਰੀਆਂ ਹੋਰ ਬਣਦੀਆਂ। ਸਾਰੇ ਕਿਸਾਨ ਵੀਰ ਬੈਠੇ, ਮੈਂ ਵੀ ਇੱਕ ਜੱਟ ਦਾ ਪੁੱਤਰ ਹਾਂ। ਆਪਦੀ ਖਾਣ ਜੋਗੀ ਸਬਜ਼ੀ ਬੀਜਣੀ ਹੈ ਸਭ ਨੇ, ਉਹ 'ਤੇ ਕੋਈ ਸਪਰੇਅ ਨਹੀਂ ਕਰਨੀ, ਰੂੜੀ ਦਾ ਰੇਹ ਪਾਉਣਾ। ਇਹ ਮੇਰੀ ਗੱਲ ਪੱਲੇ ਬੰਨ੍ਹ ਲਓ, ਠੀਕ ਆ? ਖਾਣ ਜੋਗੀ ਸਬਜ਼ੀ ਸਭ ਨੇ ਬੀਜਣੀ ਹੈ, ਮੂਲੀਆਂ, ਗਾਜਰਾਂ, ਧਨੀਆ, ਮੇਥੇ, ਉਹਦੇ 'ਤੇ ਕੋਈ ਸਪਰੇਅ ਨਹੀਂ ਕਰਨੀ। ਮੱਝ ਗਾਂ ਨੂੰ ਵੀ ਸਾਫ਼ ਪਾਣੀ ਪਿਆਉਣਾ, ਰਸੋਈ ਠੀਕ ਕਰਨੀ ਹੈ, ਪੱਥਰ ਨਾ ਲਾਉਣ ਲੱਗ ਜਿਓ। ਜਦੋਂ ਮੈਂ ਪੰਤਾਲੀ ਸਾਲ ਪਹਿਲਾਂ ਇੰਗਲੈਂਡ ਗਿਆ ਸੀ, ਮੇਰੀ ਮਾਂ ਉਹ ਗੋਹੇ ਦਾ ਪੋਚਾ ਲਾਉਂਦੀ ਸੀ। ਚੁੱਲ੍ਹਾ ਚੌਂਤਾ ਵੀ ਕੱਚਾ ਸੀ, ਕੰਧੋਲੀ ਵੀ ਕੱਚੀ ਸੀ, ਹਾਰਾ ਵੀ ਕੱਚਾ ਸੀ, ਪਰ ਖਾਣ ਪਾਣ ਸਾਫ਼ ਸੀ। ਹੁਣ ਤੁਸੀਂ ਉਹ ਪੱਥਰ ਪੁੱਥਰ ਜਿਹਾ ਲਾ ਲਿਆ, ਖਾਣ ਪਾਣ ਖਰਾਬ ਆ, ਕਿਵੇਂ ਬਚਾਂਗੇ? ਦਿਓ ਜਵਾਬ ਮੈਨੂੰ। ਇਹ ਤੁਸੀਂ ਆਪਦਾ ਘਰ ਆਪ ਠੀਕ ਕਰਨਾ, ਰਸੋਈ ਕੈਂਸਰ ਦੀ ਰਾਜਧਾਨੀ ਬਣਾਈ ਬੈਠੇ ਹੋ ਯਾਰ, ਗੁਰੂਆਂ ਪੀਰਾਂ ਦੀ ਧਰਤੀ ਹੈ, ਠੀਕ ਹੈ? ਅਸੀਂ ਉਹਨਾਂ ਦੇ ਬੱਚੇ ਆ। ਮੈਨੂੰ ਇੰਗਲੈਂਡ ਤੋਂ ਪਰਸੋਂ ਚੜ੍ਹਨ ਲੱਗੇ ਨੇ, ਉਹਨੂੰ ਪਤਾ ਲੱਗਿਆ ਵੀ ਬਹੁਤ ਵੱਡੀ ਸ਼ਹੀਦੀ ਹੋਈ ਹੈ ਸਾਹਿਬਜ਼ਾਦਿਆਂ ਦੀ। ਉਹ ਗੋਰਾ ਮੈਨੂੰ ਮਿਲਣ ਆਇਆ, ਕਹਿੰਦਾ ਵੀ ਤੂੰ ਜਾ ਰਿਹਾ, ਮੈਨੂੰ ਤੋਰਨ ਆਇਆ। ਉਹਨੇ ਮੈਨੂੰ ਐਡੀ ਇਤਿਹਾਸਕ ਗੱਲ ਦੱਸੀ, ਜਿਸ ਆ ਪਵਿੱਤਰ ਸਥਾਨ ਤੇ ਖੜਾ ਹਾਂ, ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਗਏ ਸੀਸ ਦੇਣ, ਧੜ ਦਾ ਸ਼ਿਸ਼ਕਾਰ ਦਿੱਲੀ 'ਚ ਹੋਇਆ ਤੇ ਸੀਸ ਦਾ ਅਨੰਦਪੁਰ ਸਾਹਿਬ 'ਚ। ਦੁਨੀਆ 'ਚ ਕਿਸੇ ਦਾ ਨਹੀਂ ਹੋਇਆ ਵੀ ਸੀਸ ਦਾ ਸ਼ਿਸ਼ਕਾਰ ਕਿਤੇ ਹੋਵੇ ਤੇ ਧੜ ਦਾ ਕਿਤੇ ਹੋਵੇ। ਇਹ ਸਾਡੇ ਸਾਡੇ ਗੁਰੂ ਸਾਹਿਬ ਸੀ, ਬੜੇ ਮਾਣ ਨਾਲ ਕਹਿੰਦੇ ਅਸੀਂ। ਕਿਤੇ ਨਹੀਂ, ਕਿਸੇ ਦਾ ਨਹੀਂ ਹੋਇਆ ਜ਼ਿੰਦਗੀ 'ਚ, ਕਿਤੇ ਫਰੋਲ ਲਓ, ਕਿਸੇ ਮੁਲਕ ਦੇ ਵਿੱਚ ਕੋਈ ਰਾਜੇ ਮਹਾਰਾਜੇ ਦੇਖ ਲਓ, ਸਾਡੇ ਗੁਰੂ ਸਾਹਿਬ ਸੀ ਗੁਰੂ ਤੇਗ ਬਹਾਦਰ ਜੀ, ਠੀਕ ਹੈ, ਜਿਨ੍ਹਾਂ ਨੇ ਤਿਲਕ ਜੰਜੂ ਦੇ ਰਾਖੇ ਸੀਗੇ, ਦੂਜੇ ਲਈ ਦੂਜੇ ਧਰਮ ਲਈ ਸੀਸ ਕਟਾਤਾ ਸੀਗਾ। ਅਸੀਂ ਉਹਨਾਂ ਦੇ ਬੱਚੇ ਹਾਂ ਤੇ ਸਾਡੀ ਕੀ ਹਾਲਤ ਹੋਈ ਪਈ ਹੈ ਯਾਰ। ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਸਾਡੇ ਤੇ ਵਾਰਤਾ, ਬਿਆਲੀ ਸਾਲ ਦੀ ਉਮਰ ਚਲੇ ਗਏ। ਹੁਣ ਸਵਾਲ ਇੱਥੇ ਆ ਗਿਆ ਵੀ ਗੁਰੂ ਸਾਹਿਬ ਦੇ ਕਿਸੇ ਬੱਚੇ ਦੀ ਜੰਨ ਚੜ੍ਹੀ ਸੀ? ਨਹੀਂ ਚੜ੍ਹੀ ਨਾ, ਕਿਸੇ ਬੱਚੇ ਦੀ ਜੰਨ ਨਹੀਂ ਚੜ੍ਹੀ, ਸਾਡੇ ਉੱਤੇ ਵਾਰ ਕੇ ਚਲੇ ਗਏ।
ਕੀ ਸਿੱਖ ਕੌਮ ਵੀਹ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਟਿਕ ਕੇ ਨਹੀਂ ਬੈਠ ਸਕਦੀ? ਆ ਮੈਰਿਜ ਪੈਲਸਾਂ 'ਚ ਨੱਚੀ ਜਾਂਦੇ ਆ। ਮੈਨੂੰ ਬਹੁਤ ਸੋਹਣੀਆਂ ਸਲਾਹਾਂ ਦੇਣੇ, ਕੁਲਵੰਤ ਸਿੰਘ ਪੱਗ ਬੰਨ੍ਹ ਲਾ, ਦਾੜ੍ਹੀ ਰੱਖ ਲਾ। ਅੱਜ ਜਿਵੇਂ ਤੁਹਾਡੇ ਪੱਗਾਂ ਬੰਨੀਆਂ ਲਾਲ ਖੱਟੀਆਂ, ਘਰ ਵਾਲੀ ਉਹੋ ਜਿਹਾ ਸੂਟ ਪਾ ਲੈਂਦੀ ਆ, ਨੱਚੀ ਜਾਂਦੇ ਸੀ। ਮੈਂ ਰਾਹ 'ਚ ਦੇਖਦਾ ਆਇਆ ਮੈਰਿਜ ਪੈਲਸਾਂ 'ਚ, ਜਿਹੜੇ ਮੈਨੂੰ ਮੱਤਾਂ ਦੇਣੇ, ਕੁਲਵੰਤ ਸਿੰਘ ਦਾੜ੍ਹੀ ਰੱਖ ਲਾ। ਮੈਂ ਕਿਹਾ ਯਾਰ ਜੋ ਮੈਂ ਹੈਗਾ ਮੈਨੂੰ ਰਹਿਣ ਦਿਓ, ਪਹਿਲਾਂ ਤੂੰ ਕੀ ਕਰ ਰਿਹਾ ਆਪਦਾ ਮੈਨੂੰ ਤੂੰ ਤਾਂ ਜਵਾਬ ਦੇ। ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰੂੰਗਾ, ਪਰਸੋਂ ਨੂੰ ਮੈਂ ਦਰਬਾਰ ਸਾਹਿਬ ਹੋਣਾ। ਅਕਾਲ ਤਖਤ ਅਕਾਲ ਤਖਤ ਸਾਹਿਬ ਜੇ ਸਾਨੂੰ ਆਰਡਰ ਕਰ ਦੇਵੇ ਵੀ ਤੁਸੀਂ ਅੱਠ ਦਿਨ ਕੋਈ ਵਿਆਹ ਨਹੀਂ ਕਰਨਾ, ਕੋਈ ਧੂਮ ਧੜੱਕਾ ਨਹੀਂ ਕਰਨਾ, ਸਾਦੇ ਲੰਗਰ। ਆ ਬਾਬਿਆਂ ਨੂੰ ਪੁੱਛੇ ਵੀ ਇਹ ਜਲੇਬੀਆਂ ਦੇ ਲੰਗਰ ਲਾਉਣੇ ਚਾਹੀਦੇ ਇਹਨਾਂ 'ਚ, ਦਿਓ ਜਵਾਬ ਮੈਨੂੰ। ਮੈਂ ਸਵਾਲ ਕਰਦਾ, ਮੇਰੀਆਂ ਬੀਬੀਆਂ ਵੀ ਬੈਠੀਆਂ। ਮਾਤਾ ਗੁਜਰ ਕੌਰ ਤਰਾਸੀ ਸਾਲ ਦੇ ਸੀ ਜਦੋਂ ਸਾਹਿਬਜ਼ਾਦਿਆਂ ਨੂੰ ਲੈ ਕੇ ਗਈ, ਸੱਤ ਤੇ ਨੌ ਸਾਲ ਦੇ। ਸਾਢੇ ਨੜਿਨਵੇਂ ਕਿਲੋਮੀਟਰ ਆ ਜੀ ਅਨੰਦਪੁਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ। ਕਿਸੇ ਨੇ ਪਾਣੀ ਦਾ ਗਲਾਸ ਨਹੀਂ ਦਿੱਤਾ ਮਾਤਾ ਨੂੰ। ਠੰਡ ਮਹੀਨਾ, ਬੁਰਾ ਹਾਲ, ਕਿਸ ਤਰ੍ਹਾਂ ਲੈ ਕੇ ਗਈ ਹੋਊਗੀ। ਬੱਚੇ ਨੂੰ ਤਾਂ, ਬੱਚਾ ਤਾਂ ਕਿਲੋਮੀਟਰ ਨਹੀਂ ਤੁਰਦਾ। ਠੀਕ ਹੈ, ਅਸੀਂ ਉਹਨਾਂ ਦੇ ਬੱਚੇ ਹਾਂ ਤੇ ਅਸੀਂ ਕੋਈ ਸ਼ਰਮ ਆਉਂਦੀ ਹੈ ਵੀ ਅਸੀਂ ਜੋ ਨੱਚੀ ਜਾਂਦੇ ਹਾਂ ਮੈਰਿਜ ਪੈਲਸਾਂ 'ਚ? ਬੋਲੋ, ਇਹ ਕੌਣ ਸਮਝਾਊ ਸਾਨੂੰ? ਕਰ ਲਓ ਵਿਆਹ ਮਗਰੋਂ ਕਰ ਲਓ, ਅੱਠ ਦਿਨ, ਵੀਹ ਤੋਂ ਅੱਠ ਦਸੰਬਰ, ਅੱਠ ਦਿਨ ਹੀ ਮੰਗਦਾ ਟਾਈਮ ਤੁਹਾਥੋਂ, ਮੈਂ ਜ਼ਿਆਦਾ ਨਹੀਂ ਮੰਗਦਾ। ਪਰ ਅਸੀਂ ਉਹ ਵੀ ਨਹੀਂ ਟਿਕਦੇ, ਨਾ ਸਾਡੀ ਲੀਡਰਸ਼ਿਪ। ਲਾਲ ਬੱਤੀਆਂ ਖੜੀਆਂ ਮੈਰਿਜ ਪੈਲਸਾਂ ਦੇ ਮੂਹਰੇ ਵੀ, ਉਹ ਵੀ ਆਏ ਵੇ ਵਿਆਹਾਂ 'ਚ। ਆਹ ਬਦਲਾਅ ਤੁਹਾਡੇ 'ਚ। ਮੈਂ ਤਾਂ ਇੰਗਲੈਂਡ ਦਾ ਰਹਿਣ ਵਾਲਾ, ਕੱਲ੍ਹ ਨੂੰ ਫੇਰ ਉੱਡ ਜੂੰਗਾ। ਅਸੀਂ ਤਾਂ ਤੁਹਾਨੂੰ ਸਾਂਭਣ ਆਏ ਆ। ਅਠਾਰਾਂ ਬੱਸਾਂ ਲਾਈਆਂ ਸਾਡੀਆਂ ਕੈਂਸਰ ਦੀਆਂ, ਜਿਹੜੀਆਂ ਪਿੰਡਾਂ 'ਚ ਤੁਰੀਆਂ ਫਿਰਦੀਆਂ, ਹਰ ਚੀਜ਼ ਫ੍ਰੀ ਦੇ ਰਹੇ ਆ। ਸੱਤ ਜ਼ਿਲ੍ਹਿਆਂ ਦਾ ਬੁਰਾ ਹਾਲ ਹੈ, ਠੀਕ ਹੈ। ਜਿਹੜੀ ਕੌਮ ਗਰੀਬ ਦੀ ਦਵਾਈ ਖਾਣ ਲੱਗ ਜੀ, ਉਹਦਾ ਤਾਂ ਮੇਰੇ ਹਿਸਾਬ 'ਚ ਤਾਂ ਕੋਈ ਕਰਪਸ਼ਨ, ਪੁਲ ਖਾ ਜਾਓ, ਸੜਕਾਂ ਖਾ ਜਾਓ, ਮੈਂ ਨਹੀਂ ਰੋਕਦਾ, ਪਰ ਗਰੀਬ ਦੀ ਦਵਾਈ ਤਾਂ ਛੱਡ ਦਿਓ ਯਾਰ, ਉਹ ਵੀ ਖਾ ਜਾਂਦੇ ਆ। ਪਵਿੱਤਰ ਸਥਾਨ ਤੇ ਖੜਾ ਗੁਰੂ ਤੇਗ ਬਹਾਦਰ ਜੀ ਦੇ, ਜਿੱਥੇ ਸੋਹਣੇ ਗੁਰੂ ਸਾਹਿਬ ਦੇ ਗੁਰੂ ਘਰ ਬਣਾਏ ਆ, ਇੱਥੇ ਡਿਸਪੈਂਸਰੀ ਵੀ ਜ਼ਰੂਰ ਖੋਲਿਓ। ਮੈਂ ਬੇਨਤੀ ਕਰਕੇ ਜਾਣਾ, ਦੁਬਾਰਾ ਮੈਂ ਸ਼ਾਇਦ ਤੁਹਾਨੂੰ ਮਿਲਾਂ ਕਿ ਨਾ ਮਿਲਾਂ, ਇੱਕ ਡਿਸਪੈਂਸਰੀ ਜ਼ਰੂਰ ਖੋਲਿਓ ਜਿੱਥੇ ਕਿਸੇ ਬਜ਼ੁਰਗ ਮਾਂ-ਬਾਪ ਦਾ ਆਏ ਦਾ ਪਹਿਲਾਂ ਬਲੱਡ ਪ੍ਰੈਸ਼ਰ, ਸ਼ੂਗਰ ਚੈੱਕਅਪ ਕਰੀਏ, ਫਿਰ ਉਹ ਪਾਠ ਸੁਣੇ ਤੇ ਉਹਨੂੰ ਕੜਾਹ ਪ੍ਰਸ਼ਾਦ ਦੀ ਦੇਗ ਵੀ ਦਈਏ। ਜੇ ਉਹਦੀ ਸ਼ੂਗਰ ਹਾਈ ਹੋਈ ਨਾ, ਤੇ ਉਹਨੇ ਗ੍ਰੰਥੀ ਨੂੰ ਆਪੇ ਹੀ ਕਹਿ ਦੇਣਾ ਸੋਇਆ ਗੱਫਾ ਦੇਈ, ਕਹੂਗਾ ਨਾ। ਦੇਖੋ, ਮੈਂ ਤੁਹਾਨੂੰ ਪਹਿਲੀ ਵਾਰ ਮਿਲਿਆ, ਤੁਹਾਡੇ ਚੋਂ ਤੀਹ ਪਰਸੈਂਟ ਨੂੰ ਸ਼ੂਗਰ ਹੈ ਜਿਹੜੇ ਬੈਠੇ ਮੇਰੇ ਮੂਹਰੇ। ਮੰਨੋ, ਪਵਿੱਤਰ ਸਥਾਨ ਤੇ ਬੈਠੇ ਆ, ਤੁਹਾਡੀਆਂ ਅੱਖਾਂ ਹੀ ਦੱਸੀ ਜਾਂਦੀਆਂ ਮੈਨੂੰ, ਤੁਹਾਡੇ ਪੇਟ ਦੱਸੀ ਜਾਂਦੇ। ਸ਼ਹਿਰ ਲੈ ਮੰਨ ਗਏ ਬੀਬੀ ਜੀ, ਮੰਨ ਗਏ। ਮੈਂ ਇੱਥੇ ਖੜਾ, ਮੇਰੇ ਸਭ ਪਹਿਲੀ ਵਾਰ ਮਿਲਿਆ ਤੁਹਾਨੂੰ। ਪਰ ਤੁਸੀਂ ਖਾਈ ਜਲੇਬੀਆਂ, ਪਕੌੜੇ, ਮਠਿਆਈਆਂ ਬੰਦ ਕਰੋ। ਆਪਾਂ ਸ਼ੂਗਰ ਤੇ ਗੱਲ ਕਰਨੀ ਆ। ਹੁਣੇ ਖੋਜ ਹੋਈ ਆ, ਜਿਹੜੀ ਚਿੱਟੀ ਖੰਡ ਆ ਬਹੁਤ ਮਾੜੀ ਆ, ਇਹ ਚੱਕ ਦਿਓ ਕਰੋ, ਅੱਜ ਸੁੱਟ ਦਿਓ। ਚਾਹ ਦੇ ਵਿੱਚ ਸ਼ੱਕਰ ਪਾ ਲਿਆ ਕਰੋ, ਥੋੜਾ ਜਿਹਾ ਗੁੜ ਪਾ ਲਿਆ ਕਰੋ, ਜੇ ਤੁਹਾਡਾ ਨਹੀਂ ਸਰਦਾ ਮਿੱਠੇ ਬਿਨਾਂ, ਠੀਕ ਹੈ। ਇਹ ਤੋਂ ਬਚ ਜਾਓ, ਹਰ ਰੋਜ਼ ਸੈਰ ਕਰਿਆ ਕਰੋ, ਤੁਹਾਨੂੰ ਖੰਡ ਨਹੀਂ ਮਾਰਦਾ।
ਜਨਮ ਤੋਂ ਲੈ ਕੇ ਮਰਨ ਤੱਕ ਖੰਡ ਹੀ ਚੱਲੀ ਜਾਂਦੀ। ਇੱਧਰ ਮੁੰਡਾ ਜੰਮਿਆ, ਪਤਾਸੇ ਵੰਡ ਤੇ, ਗੁੜ ਵੰਡਤਾ, ਠੀਕ ਹੈ, ਗਾਂਹ ਔਲਾਦ ਹੋਈ, ਫੇਰ ਲੋਹੜੀਆਂ ਚੱਲੀ ਜਾਂਦੀਆਂ। ਫਿਰ ਜਿੱਦਣ ਉਹ ਮਰ ਜਾਂਦਾ ਮੇਰੇ ਵਰਗਾ, ਫਿਰ ਫਿਰ ਜਲੇਬੀਆਂ ਪਕਾਈ ਜਾਂਦੇ ਆ। ਪਕਾਉਂਦੇ ਆ ਨਾ? ਬੋਲੋ। ਇੱਕ ਇੱਕ ਬੰਦ ਕਰੋ ਗੱਲਾਂ। ਆਹ ਦਿਨਾਂ ਦੇ ਵਿੱਚ ਸਿਰਫ ਅਣਚੋਪੜੇ ਫੁਲਕੇ ਤੇ ਮੋਠਾਂ ਦੀ ਦਾਲ ਚਾਹੀਦੀ ਹੈ, ਸਾਦਾ ਲੰਗਰ, ਤੇ ਵੱਧ ਤੋਂ ਵੱਧ ਗੁਰੂ ਸਾਹਿਬ ਦਾ ਮੂਲ ਮੰਤਰ ਕਰਿਆ ਕਰੋ, ਠੀਕ ਹੈ, ਐਂਡ ਸਾਦਾ ਜੀਵਨ ਜਿਉਇਆ ਕਰੋ, ਰੋਗਾਂ ਤੋਂ ਬਚਾ ਲੈਂਦਾ। ਧੀ ਦੇ ਪਿਓ ਨੂੰ ਤਾਂ ਨੀਂਦ ਨਹੀਂ ਆਉਂਦੀ, ਉਹ ਸਾਡੇ ਵੀ ਬਾਹਰਲੇ ਤਾਂ ਹੁਣ ਹਟ ਗਏ ਆਉਣੋਂ। ਹਜ਼ਾਰ ਬੰਦਾ ਆਉਣਾ ਜੀ, ਲੈਣਾ ਦੇਣਾ ਕੁਛ ਨਹੀਂ। ਕੋਈ ਹਜ਼ਾਰ ਬੰਦੇ ਨੂੰ ਰੋਟੀ ਪਾਣੀ ਕਿੱਥੋਂ ਖਵਾਊਗਾ ਇੱਕ ਕਿਸਾਨ ਵੀਰ? ਉਹ ਜਿਹੜਾ ਛੇ ਮਹੀਨੇ ਝੋਨੇ ਨਾਲ ਪੈਸੇ ਗਾਏ ਬਚਾਏ ਹੁੰਦੇ ਆ ਨਾ, ਉਹ ਇੱਕ ਦਿਨ ਮੈਰਿਜ ਪੈਲੇਸ ਲਵਾ ਦਿੰਦੇ ਆ। ਉਹ ਕਾਹਦਾ ਕੁੜਮ ਯਾਰ ਜਿਹਦੇ ਨਾਲ ਮਿਲਣੀ ਜੀ ਕਰਦੇ ਆ? ਉਹਨੇ ਤੁਹਾਨੂੰ ਪੱਟਤਾ। ਪਚਾਨਵੇਂ ਪਰਸੈਂਟ ਸਿੱਖ ਕੌਮ ਦੇ ਨਾ ਉਂਗਲਾਂ 'ਚ ਮੁੰਦਰੀਆਂ ਧੀਆਂ ਵਾਲਿਆਂ ਦੀਆਂ ਕਿੱਥੇ ਪਵਾਈਆਂ? ਸ਼ਾਇਦ ਆ ਗੁਰਦੁਆਰੇ 'ਚ ਹੀ ਪਾਉਂਦੇ ਆ ਕਈ ਵਾਰੀ ਆਨੰਦ ਕਾਰਜ ਤੋਂ ਬਾਅਦ ਪਾਉਂਦੇ ਆ ਨਾ, ਮੰਨਦੇ ਆ। ਤੁਹਾਡੇ 'ਚ ਕੋਈ ਹੈਗਾ ਜਿਹਨੇ ਔਲਾਦ ਇੱਕ ਰੁਪਏ ਨਾਲ ਵਿਆਹੀ ਹੈ? ਕੋਈ ਹੈਗਾ ਜਿਹਦੇ ਪੰਜ ਬੰਦੇ ਲੈ ਕੇ ਗਿਆ ਹੋਵੇ? ਨਹੀਂ ਹੋਣਾ ਨਾ। ਫਿਰ ਇੱਕ ਸ਼ਬਦ ਤੁਸੀਂ ਬਹੁਤ ਪੜ੍ਹਦੇ ਆ, ਅਕਾਲ ਪੁਰਖ ਤੋਂ ਮੰਗੋ ਦੇ ਕੇ ਨਹੀਂ ਪਛਤਾਉਂਦਾ, ਪੜ੍ਹਦੇ ਆ ਨਾ? ਤੇ ਫਿਰ ਧੀ ਵਾਲੇ ਮੂਹਰੇ ਐਂ ਕਿਉਂ ਕਰਦੇ ਆ ਬਈ? ਦਿਓ ਜਵਾਬ। ਅਸੀਂ ਹਰ ਕੰਮ ਫਰੰਟ ਤੇ ਫੇਲ ਹੋ ਚੁੱਕੇ ਆ। ਭਗਵੰਤ ਮਾਨ ਨਹੀਂ ਮੈਨੂੰ ਕਹਿੰਦਾ ਵੀ ਕੁਲਵੰਤ ਸਿੰਘ ਆਪਦੇ ਮੁੰਡੇ ਦੇ ਵਿਆਹ ਤੇ ਹਜ਼ਾਰ ਬੰਦਾ ਲੈ ਕੇ ਜਾ, ਜਾਂ ਬਾਦਲ ਸਾਹਿਬ ਨਹੀਂ ਕਹਿੰਦੇ ਸੀ, ਜਾਂ ਕੈਪਟਨ ਸਾਹਿਬ। ਇਹ ਤਾਂ ਮੈਂ ਫੈਸਲਾ ਕਰਨਾ ਵੀ ਮੈਂ ਆਪਦੀ ਔਲਾਦ ਨੂੰ ਕਿਵੇਂ ਵਿਆਹੁਣਾ। ਗਾਲਾਂ ਅਸੀਂ ਸਰਕਾਰਾਂ ਨੂੰ ਕੱਢੀ ਜਾਂਦੇ ਆ। ਮੈਂ ਆਪਦਾ ਘਰ ਖੁਦ ਦਾ ਆਪ ਸਾਂਭਣਾ, ਖੁਦ ਠੀਕ ਕਰਨਾ। ਭਗਵੰਤ ਮਾਨ ਵੀ ਕਹਿੰਦਾ ਆਪਦੀ ਸਬਜ਼ੀ ਆਪ ਬੀਜੋ, ਉਹ ਤੇ ਸਪਰੇਆਂ ਨਾ ਕਰੋ, ਠੀਕ ਹੈ। ਇਹ ਮੇਰੀ ਬੇਨਤੀ। ਹਾਂ, ਇੱਕ ਸ਼ਬਦ ਹੋਰ ਪੜ੍ਹਦੇ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਪੜ੍ਹਦੇ ਆ। ਉਹ ਕਈ ਵਾਰੀ ਗੋਲਕ ਤੁਹਾਡੇ ਕੋਲੇ ਤੁਰ ਕੇ ਆਉਂਦੀ ਹੈ। ਇੱਕ ਗੋਲਕ ਗੁਰੂ ਸਾਹਿਬ ਦੇ ਅੰਦਰ ਪਈ ਹੈ, ਇਹ ਸਾਡੇ ਗੁਰੂ ਘਰ ਦੇ ਪ੍ਰਬੰਧ ਚਲਾਉਣ ਲਈ, ਗੁਰੂ ਦੇ ਲੰਗਰ ਚਲਾਉਣ ਲਈ ਹੈ। ਇੱਕ ਗਰੀਬ ਮਾਂ ਤੁਰ ਕੇ ਆਉਂਦੀ ਹੈ, ਪਾਟੀ ਵੀ ਚੁੰਨੀ, ਬੁਰਾ ਹਾਲ ਹੁੰਦਾ, ਉਹਨੂੰ ਕਹਿੰਦੇ ਆ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਕਦੇ ਉਸ ਗੋਲਕ 'ਚ ਕੁਝ ਪਾਇਆ? ਬੋਲੋ। ਨਹੀਂ। ਫਿਰ ਪੜ੍ਹਦੇ ਕਿਉਂ ਆ ਸ਼ਬਦ? ਕਈ ਸ਼ਬਦ ਅਸੀਂ ਨਾ ਪੜ੍ਹ ਪੜ੍ਹ ਘਸਾਤੇ, ਉਹਦੇ ਤੇ ਪਹਿਰਾ ਕੋਈ ਨਹੀਂ ਦਿੱਤਾ। ਫਿਰ ਇੱਕ ਸ਼ਬਦ ਪੜ੍ਹਦੇ ਆ ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਸ਼ਬਦ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾ। ਪੜ੍ਹਦੇ ਆ ਨਾ ਵੀ ਔਰਤ ਰਾਜੇ ਮਹਾਰਾਜੇ ਪੈਦਾ ਕਰਦੀ ਆ, ਕਿਉਂ ਮੰਦਾ ਆਖੀਏ? ਸੌਦੇ ਹੋਏ ਆ ਸਾਰਿਆਂ ਦੇ, ਹੋਏ ਆ ਨਾ। ਫਿਰ ਨਾਲੇ ਸ਼ਬਦ ਪੜ੍ਹੀ ਜਾਂਦੇ ਆ। ਇਹਨਾਂ ਚੀਜ਼ਾਂ ਤੋਂ ਬਚੋ। ਪੰਜ ਬੰਦਿਆਂ ਨਾਲ ਔਲਾਦ ਨੂੰ ਵਿਆਹਿਆ ਕਰੋ ਗੁਰਦੁਆਰਾ ਸਾਹਿਬ, ਤੁਹਾਨੂੰ ਕੁਝ ਨਹੀਂ ਹੋਏਗਾ, ਨਾ ਕਿਸਾਨ ਵੀਰ ਨੂੰ ਕੋਈ ਫਾਹਾ ਲਏਗਾ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਕਦੇ ਦਲਿਤ ਵੀਰ ਨੇ ਫਾਹਾ ਲਿਆ? ਦੱਸੋ। ਕਦੇ ਕਿਸੇ ਨੇ ਨਹੀਂ ਲਿਆ, ਕਿਉਂਕਿ ਉਹ ਵਿਆਹ ਵਿਚਾਰਾ ਘਰੇ ਹੀ ਮੰਜੇ ਮੁੰਜੇ ਤੇ ਕਰ ਲੈਂਦਾ ਸਾਦਾ ਜਿਹਾ। ਅਸੀਂ ਮੈਰਿਜ ਪੈਲਸਾਂ ਨੇ ਸਾਨੂੰ ਪੱਟਿਆ। ਮੁੜ ਆਓ ਘਰੇ, ਘਰੇ ਵਿਆਹ ਕਰਨ ਲੱਗ ਜਾਓ, ਚੰਗੇ ਰਹਿ ਜਾਓਗੇ। ਤੁਹਾਨੂੰ ਲੋਕ ਕੀ ਕਹਿਣਗੇ? ਕਹੀ ਜਾਣ ਯਾਰ ਲੋਕ।
ਜੇ ਲੋਕਾਂ ਮਗਰ ਨੱਕ ਨਹੀਂ ਰਿਹਾ, ਜੇ ਤੁਸੀਂ ਆੜ੍ਹਤੀਏ ਤੋਂ ਫੜ ਕੇ ਪੈਸੇ ਵਿਆਹ ਕਰਨੇ ਆ, ਤੁਹਾਨੂੰ ਕੈਂਸਰ ਹੀ ਹੋਣਾ ਹੈ, ਕਿਉਂਕਿ ਉਹ ਧੀ ਦੇ ਪਿਓ ਨੂੰ ਨੀਂਦ ਹੀ ਨਹੀਂ ਆਉਂਦੀ। ਕੈਂਸਰ ਦੇ ਕਾਰਨ ਹੈ ਇਹ, ਇਹਨੂੰ ਕਹਿੰਦੇ ਆ ਸਟ੍ਰੈਸ, ਬੋਝ, ਦਿਮਾਗੀ ਬੋਝ। ਉਹ ਵਿਆਹ ਦਾ ਦਿਮਾਗੀ ਬੋਝ ਉਹ ਪਿਓ ਨੂੰ ਮਾਰ ਦਿੰਦਾ ਧੀ ਦੇ। ਇਹਨਾਂ ਤੋਂ ਬਚਿਆ ਕਰੋ। ਇਹ ਸਰਕਾਰਾਂ ਨੇ ਨਹੀਂ ਕਰਨੇ ਫੈਸਲੇ। ਆਪਣਾ ਘਰ ਮੈਂ ਆਪਦਾ ਠੀਕ ਕਰਨਾ, ਤੁਸੀਂ ਆਪਦਾ, ਵੀ ਉਹਨੂੰ ਕਿਵੇਂ ਚਲਾਉਣਾ ਹੈ, ਸਾਦੇ ਤਰੀਕੇ ਨਾਲ ਚਲਾ ਸਕਦੇ ਹੋ ਤੁਸੀਂ। ਸਾਡੀ ਸੰਸਥਾ ਜੀ ਇਹੋ ਜਿਹੇ ਟੀਕੇ ਲਾਉਂਦੇ ਆ ਮੇਰੇ ਭਰ ਭਰ ਤਰਤਾਲੀਆਂ ਮੁਲਕਾਂ 'ਚ ਹੈ। ਤੇ ਉਹਨਾਂ ਨੇ ਕਿਹਾ ਸੀ, ਕੁਲਵੰਤ ਸਿੰਘ, ਜੇ ਤੇਰੇ ਮੁੰਡੇ ਦੇ ਵਿਆਹ ਤੇ ਛੇਵਾਂ ਬੰਦਾ ਹੋ ਗਿਆ ਨਾ ਤਾਂ ਅਸਤੀਫਾ ਦੇ ਦੀਂ। ਇਦਾਂ ਹੀ ਆ, ਮੇਰੇ ਘਰ ਵਾਲੀ ਨਹੀਂ ਆਈ ਮੇਰੇ ਮੁੰਡੇ ਦੇ ਵਿਆਹ ਤੇ, ਉਹ ਇੰਗਲੈਂਡ 'ਚ ਬੈਠੀ ਸੀ। ਮੁੰਡੇ ਦਾ ਵਿਆਹ ਇੱਥੇ ਪਟਿਆਲੇ ਗੁਰਦੁਆਰਾ ਸਾਹਿਬ 'ਚ ਕਰਕੇ ਆ, ਦੋ ਡਾਕਟਰ ਸੀ ਮੇਰੇ ਨਾਲ ਕੈਂਸਰ ਦੇ, ਇੱਕ ਆ ਮੁੰਡਾ ਸੀ, ਇਹਨੇ ਫੋਟੋ ਲਾ ਲਏ। ਤੁਹਾਨੂੰ ਫੈਸਲੇ ਕਰਨੇ ਪੈਣੇ ਆ। ਚਾਲੀ ਪੰਤਾਲੀ ਮਿੰਟ 'ਚ ਅਸੀਂ ਬਾਹਰ ਗੁਰਦੁਆਰਾ ਸਾਹਿਬ 'ਚ, ਬੱਚੇ ਖੁਸ਼ ਆ। ਉਹ ਬੱਚਿਆਂ ਦੇ ਘਰ ਤੇ ਪੈਸੇ ਲਾ ਦਿਓ ਨਾ, ਘਰ ਬਣਾ ਦਿਓ ਉਹਨੂੰ। ਜੇ ਤੁਹਾਡੇ ਨਾਲ ਬੱਚੇ ਨਹੀਂ ਰਹਿਣਾ ਚਾਹੁੰਦੇ, ਉਹ ਪੈਸੇ ਹੋਰ ਪਾਸੇ ਲਾ ਦਿਓ। ਉਹ ਤੁਹਾਡੇ ਦਿਮਾਗੀ ਬੋਝ, ਤੁਹਾਡੇ ਵਿਆਹ, ਤੁਸੀਂ ਤਾਂ ਮਰਨੇ ਵੀ ਨਹੀਂ ਸਾਦੇ ਛੱਡੇ ਯਾਰ, ਕਿ ਛੱਡੇ ਆ? ਮਰਨਿਆਂ ਦੇ ਉੱਤੇ ਲੱਡੂ ਜਲੇਬੀਆਂ ਪਕਾਈ ਜਾਂਦੇ ਆ ਯਾਰ, ਗਾਲਾਂ ਸਰਕਾਰਾਂ ਨੂੰ ਕੱਢ। ਤੁਸੀਂ ਆਪੋ ਆਪਣੇ ਘਰ ਸਭ ਨੇ ਠੀਕ ਕਰਨੇ ਆ, ਸਾਦਾ ਜੀਵਨ, ਇਹੀ ਗੁਰੂ ਸਾਹਿਬ ਦਾ ਸੁਨੇਹਾ ਸੀਗਾ। ਇੱਕ ਚੀਜ਼ ਹੋਰ ਕਹਿ ਦਿਆਂ, ਤੁਹਾਡੇ ਚੋਂ ਕਿੰਨਿਆਂ ਨੇ ਗੁਰੂ ਗ੍ਰੰਥ ਸਾਹਿਬ ਪੜ੍ਹਿਆ? ਹੱਥ ਖੜੇ ਕਰੋ। ਪਿਛਲੇ ਸਿੰਘ ਬੈਠੇ ਹੋਣੇ ਆ। ਲਓ ਜੀ, ਆਪਾਂ ਹੁਣ ਗਿਣ ਲੈਂਦੇ ਆ, ਫਿਰ ਫੇਰ ਬੋਲੂੰ। ਚਾਰ ਬੰਦੇ ਆ, ਪੰਜ, ਛੇ, ਛੇ ਬੰਦੇ ਆ, ਸੱਤ ਕਰ ਲਓ, ਅੱਠ ਕਰ ਲਓ। ਬੀਬੀਆਂ ਨੇ ਕਿਸੇ ਨੇ ਨਹੀਂ ਪੜ੍ਹਿਆ। ਚਲੋ ਬਹੁਤ ਵਧੀਆ ਵੀ, ਬਹੁਤ ਕੰਮ। ਗੁਰੂ ਸਾਹਿਬ ਨੇ ਸਾਫ਼ ਲਿਖ ਕੇ ਕਿਹਾ ਸੀ, ਪੜ੍ਹੀਏ ਸੁਣੀਏ ਮਨ ਰਖੀਏ ਭਾਉ। ਜਿਹੜਾ ਰੁਮਾਲਾ ਦੇਣਾ, ਫੁੱਲ ਦੇਣੇ, ਇਹ ਗੁਰੂ ਸਾਹਿਬ ਦਾ ਬਾਹਰੀ ਸਤਿਕਾਰ ਹੈ, ਬਾਹਰ ਬਾਹਰਲਾ ਸਤਿਕਾਰ ਹੈ ਨਾ। ਅਸਲੀ ਸਤਿਕਾਰ ਉਹਨੂੰ ਪੜ੍ਹਨਾ ਵਿਚਾਰਨਾ ਹੈ। ਗੁਰੂ ਗੋਬਿੰਦ ਸਿੰਘ ਜੀ ਸਤਾਰਾਂ ਸੌ ਅੱਠ ਜਦੋਂ ਗਏ ਨਾ ਹਜੂਰ ਸਾਹਿਬ, ਸੰਗਤ ਬੜੀ ਉਦਾਸ ਹੋ ਗਈ। ਉਹ ਕਹਿੰਦੇ ਜੀ, ਰੋਣ ਲੱਗ ਗਏ ਕਈ ਮਾੜੇ ਦਿਲ ਵਾਲੇ। ਉਹ ਕਹਿੰਦੇ, ਮੈਂ ਤੁਹਾਨੂੰ ਸ਼ਬਦ ਗੁਰੂ ਦੇ ਲੜ ਲਾ ਕੇ ਚੱਲਿਆ। ਜਦੋਂ ਕੋਈ ਦੁੱਖ ਤਕਲੀਫ ਹੈ, ਸਾਰੀ ਬਾਣੀ ਖੁਸ਼ੀ ਦੀ ਬਾਣੀ ਇਹਦੇ 'ਚ ਹੈ, ਗਮੀ ਦੀ ਬਾਣੀ ਇਹਦੇ 'ਚ ਹੈ, ਵੀ ਤੁਸੀਂ ਉਹ ਪੜ੍ਹਨੀ ਹੈ, ਵਿਚਾਰਨੀ ਹੈ। ਉਹ ਪੜ੍ਹੀ ਨਹੀਂ। ਪਚਾਨਵੇਂ ਪਰਸੈਂਟ ਸਿੱਖ ਕੌਮ ਨੇ ਗੁਰੂ ਗ੍ਰੰਥ ਸਾਹਿਬ ਨਹੀਂ ਪੜ੍ਹਿਆ, ਜੋ ਗੁਰੂ ਸਾਹਿਬ ਕਹਿ ਕੇ ਗਏ ਸੀ। ਠੀਕ ਹੈ, ਪੰਜ ਪਰਸੈਂਟ ਕੌਣ ਆ? ਰਾਗੀ ਢਾਡੀ ਵਿਚਾਰੇ, ਉਹ ਉਹਨਾਂ ਨੂੰ ਰੁਜ਼ਗਾਰ ਵੀ ਦੇਤਾ ਗੁਰੂ ਸਾਹਿਬ ਨੇ। ਪੰਜ ਪਰਸੈਂਟ ਸਾਡੇ ਬੁੱਢੇ ਮਾਂ-ਬਾਪ ਹੈ, ਸੁਖਮਨੀ ਸਾਹਿਬ ਕਰ ਲਿਆ, ਰਹਿਰਾਸ ਕਰ ਲਈ। ਬਾਕੀ ਅਸੀਂ ਮੱਥਾ ਟੇਕਿਆ, ਪੈਸੇ ਦੇ ਸੁੱਟੇ। ਉਹ ਗੁਰੂ ਸਾਹਿਬ ਤੁਹਾਡੇ ਮੇਰੇ ਦਸ ਰੁਪਏ ਪਾਟੇ ਵੀ ਕਈ ਟੇਕ ਦਿੰਦੇ ਆਪਾਂ ਨਾ, ਗੁਰੂ ਸਾਹਿਬ ਨੂੰ ਵੀ ਪਾਗਲ ਬਣਾਉਂਦੇ ਆ ਕਈ ਵਾਰੀ, ਪਾਟੇ ਕਰਿਓ ਉੱਥੇ ਮੱਥਾ ਟੇਕ ਦਿੰਦੇ ਆ ਵੀ ਉਹਨੂੰ ਕਿਹੜਾ ਬੋਲਣਾ। ਸਾਧਾਂ ਨੂੰ ਪੰਜ ਸੌ ਟੇਕਦੇ ਆ। ਇੱਥੇ ਨੇੜੇ ਹੀ ਆ ਸਰਸਾ, ਇੱਧਰ ਸਿੱਖ ਕੌਮ ਅੱਧੀ ਉੱਧਰ ਨੂੰ ਭੱਜ ਗਈ। ਮੇਰੇ ਵਰਗੇ ਦੇ ਦੋ ਧੀਆਂ, ਕਹਿੰਦੇ ਮੁੰਡਾ ਨੀਗਾ, ਚਲੋ ਕਹਿੰਦੇ ਸਰਸਾ ਵਾਲੇ ਕੋਲੇ ਭੱਜੇ ਨਾ। ਗੁਰੂ ਗ੍ਰੰਥ ਸਾਹਿਬ ਨੂੰ, ਆਪਦੇ ਗੁਰੂ ਨੂੰ ਛੱਡ ਕੇ ਸਾਡੀ ਸਿੱਖ ਕੌਮ ਭੱਜ ਗਈ।
ਭੱਜੇ ਕਿ ਨਹੀਂ? ਬੋਲੋ। ਸਾਡੀਆਂ ਆਪਦੀਆਂ ਬਹੁਤ ਵੱਡੀਆਂ ਗਲਤੀਆਂ। ਆਪਦੇ ਗੁਰੂ ਤੇ ਰਿਹਾ ਕਰੋ। ਮੇਰੇ ਗੁਰੂ ਸਾਹਿਬ ਇਹਨਾਂ ਦਿਨਾਂ 'ਚ ਮਾਛੀਵਾੜੇ ਦੇ ਜੰਗਲਾਂ 'ਚ ਇਕੱਲੇ ਫਿਰਦੇ ਸੀ, ਉਹ ਤਾਂ ਨਹੀਂ ਛੱਡ ਕੇ ਭੱਜੇ। ਸਾਨੂੰ ਗਿਆਰ੍ਹਵੇਂ ਗੁਰੂ ਸ਼ਬਦ ਗੁਰੂ ਦੇ ਲੜ ਲਾ ਕੇ ਗਏ ਸੀਗੇ, ਤੇ ਸ਼ਬਦ ਗੁਰੂ ਤੇ ਰਿਹਾ ਕਰੋ ਐਂਡ ਉਹ ਤੁਹਾਡੇ ਨਾਲ ਕਦੇ ਧੱਕਾ ਨਹੀਂ ਕਰਦਾ, ਤੁਹਾਡੇ ਆਪ ਦੇ ਮਾੜੇ ਕੰਮ ਹੈ, ਠੀਕ ਹੈ। ਬਸ ਇੱਕ ਕਿਸਾਨ ਵੀਰੋ, ਸਬਜ਼ੀ ਆਪਦੀ ਉਗਾਉਣ ਲੱਗ ਗਏ ਨਾ ਜੇ ਖੇਤਾਂ 'ਚ ਰੂੜੀ ਦਾ ਰੇਹ ਪਾ ਕੇ, ਕੁਝ ਨਹੀਂ ਹੁੰਦਾ, ਰਸੋਈ ਠੀਕ ਕਰ ਲਓ। ਇਹ ਯੂਐਨਓ ਕਹਿ ਰਹੀ ਹੈ, ਮੈਂ ਨਹੀਂ ਕਹਿ ਰਿਹਾ, ਉਹਨਾਂ ਦਾ ਸੁਨੇਹਾ ਤੁਹਾਡੇ ਕੋਲੇ ਲੈ ਕੇ ਆਇਆ ਮੈਂ ਵੀ ਪੰਜਾਬ ਦੇ ਘਰ ਘਰ ਸੁਨੇਹਾ ਪਹੁੰਚਾਓ, ਠੀਕ ਹੈ। ਉੱਤੇ ਕੋਈ ਗੋਭੀ ਦੇ ਉੱਤੇ ਅੱਜ ਸਪਰੇਅ ਕਰ ਲਈ, ਮੈਂ ਵੀਰ ਜੀ ਨੂੰ ਹੁਣੇ ਇੰਟਰਵਿਊ ਦੇ ਕੇ ਆਇਆ, ਗੋਭੀ ਦੇ ਉੱਤੇ ਜਿਹੜੀ ਸਪਰੇਅ ਆ ਨਾ, ਆਥਣ ਨੂੰ ਸਾਡੀ ਰਸੋਈ 'ਚ ਆ ਜਾਣੀ ਆ ਉਹ ਸਪਰੇਅ, ਤੇ ਸੁਬਾਹ ਨੂੰ ਉਹ ਖਾ ਲਈ ਰੋਟੀ ਸਬਜ਼ੀ, ਸੁਬਾਹ ਨੂੰ ਤੁਹਾਡਾ ਗਲ ਗੁਲ ਖਰਾਬ ਹੋ ਜਾਣਾ, ਹੁੰਦਾ ਕਿ ਨਹੀਂ? ਇਹ ਤੁਸੀਂ ਆਪ ਬਚਣਾ, ਗੋਭੀ ਦੇ ਉੱਤੇ ਸਪਰੇਅ ਕਰਕੇ ਰਸੋਈ 'ਚ ਲੈ ਆਏ, ਰੂੜੀ ਦਾ ਰੇਹ ਪਾਉਣਾ। ਇਹ ਮੇਰੀਆਂ ਬੇਨਤੀਆਂ। ਸਾਦੇ ਵਿਆਹ, ਸਾਦੇ ਮਰਨੇ, ਕੋਈ ਖਰਚਾ ਨਹੀਂ ਕਰਨਾ ਗਾ। ਸਿੰਪਲ ਮੁੰਡਿਆਂ ਔਲਾਦ ਨੂੰ ਸਾਦੇ ਤਰੀਕੇ ਨਾਲ ਵਿਆਹੋ, ਕੋਈ ਦੁਨੀਆ ਦਾ ਨੱਕ ਨਹੀਂ ਰਹਿੰਦਾ, ਕੋਈ ਭੁੱਲ ਜਾਓ ਤੁਸੀਂ। ਆ ਬੀਬੀਓ, ਤੁਹਾਡੇ 'ਚ ਮੈਨੂੰ ਨਾ ਮੈਨੂੰ ਕੈਂਸਰ ਵਾਲਾ ਹੀ ਕਹਿੰਦੇ ਆ ਇੰਗਲੈਂਡ ਸਾਰੀਆਂ ਬੀਬੀਆਂ, ਮਾਤਾ ਭੈਣਾਂ। ਆ ਜਿਹੜੀਆਂ ਸੱਸਾਂ ਨਾ, ਇਹ ਆਪਦੇ ਦਿਨ ਫਿਰ ਭੁੱਲ ਜਾਂਦੀਆਂ। ਇੱਕ ਵਾਰ ਉੱਥੇ ਬੀਬੀਆਂ ਦੋ ਬੈਠੀਆਂ ਸਾਡੇ ਇੰਗਲੈਂਡ ਦੇ ਹਸਪਤਾਲ ਦੇ ਮੂਹਰੇ, ਸਾਡੀ ਮੀਟਿੰਗ ਸੀ। ਮੈਂ ਕਿਹਾ ਮਾਤਾ ਜੀ ਠੀਕ ਹੋ? ਕਹਿੰਦੀਆਂ ਬਿਲਕੁਲ ਪੁੱਤ। ਕਹਿੰਦੀ ਸਾਡੀ ਨੂੰਹ ਨੂੰ ਨਾ ਬੱਚਾ ਹੋਣ ਵਾਲਾ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਇੰਗਲੈਂਡ ਦੇ ਤਾਂ ਹਸਪਤਾਲ ਬੜੇ ਵਧੀਆ। ਕਹਿੰਦੀ ਨਹੀਂ ਹਸਪਤਾਲ ਤਾਂ ਵਧੀਆ, ਅੱਗੇ ਸਾਡੇ ਇੱਕ ਕੁੜੀ ਪੋਤੀ ਹੈ, ਕਿਤੇ ਦੂਜੀ ਨਾ ਕੁੜੀ ਹੋ ਜੇ। ਉਹ ਮਾਤਾ ਬੋਲਦੀ ਹੈ। ਚਲੋ ਜੀ ਘੰਟਾ ਕੁ ਮੀਟਿੰਗ ਚੱਲੀ, ਮੈਂ ਫੇਰ ਆਇਆ। ਮੈਂ ਕਿਹਾ ਮਾਤਾ ਜੀ ਤੁਹਾਡੀ ਨੂੰਹ ਰਾਣੀ ਠੀਕ ਹੈ? ਕਹਿੰਦੀ ਪੁੱਤ ਉਹ ਤਾਂ ਠੀਕ ਹੈ, ਇੱਕ ਪੱਥਰ ਹੋਰ ਆ ਗਿਆ। ਮੈਂ ਬੁੜੀ ਨੂੰ ਕਿਹਾ, ਮੈਂ ਕਿਹਾ ਤੂੰ ਨਹੀਂ ਵੱਡਾ ਪੱਥਰ, ਤੂੰ ਵੀ ਧੀ ਸੀ ਕਿਸੇ ਵੇਲੇ। ਇਹ ਸੱਸਾਂ ਬੀਬੀ ਤੁਹਾਡੇ ਵੱਲ ਹੱਥ ਕਰਦਾ, ਫਿਰ ਨੂੰਹ ਨੂੰ ਛੇਤੀ ਕਹਿੰਦੀਆਂ ਮੁੰਡਾ ਲਿਆ, ਪੱਥਰ ਕਹਿ ਰਹੀਆਂ। ਯਾਰ ਕਮਾਲ ਦੀ ਗੱਲ ਹੈ ਯਾਰ, ਗੁਰੂ ਸਾਹਿਬ ਨੇ ਇੰਨਾ ਉੱਚਾ ਦਰਜਾ ਦਿੱਤਾ ਧੀ ਨੂੰ ਤੇ ਤੁਸੀਂ ਉਹਨੂੰ ਪੱਥਰ ਕਹਿ ਰਹੇ ਆ। ਇਹ ਹਾਲਤ ਆ ਸਾਡੀ। ਇਹਨਾਂ ਚੀਜ਼ਾਂ ਤੋਂ ਵੀ ਬਚਿਆ ਕਰੋ, ਧੀ ਨੂੰ ਬਰਾਬਰ ਦਰਜਾ ਦਿਆ ਕਰੋ, ਠੀਕ ਹੈ। ਐਂਡ ਉਹ ਅਕਾਲ ਪੁਰਖ ਦੇ ਹੱਥ 'ਚ ਹੈ, ਉਹਨਾਂ ਚੀਜ਼ਾਂ ਦੇ ਵਿੱਚ ਨਾ ਰੁਲਿਆ ਕਰੋ, ਠੀਕ ਹੈ। ਇੱਕ ਹੈ ਤਾਂ ਮੈਂ ਕਲੀਨ ਸ਼ੇਵ, ਮੈਂ ਸਪੀਚ ਬੰਦ ਕਰਨੀ ਹੈ, ਫਿਰੋਜ਼ਪੁਰ ਪਹੁੰਚਣਾ ਹੁਸੈਨੀ ਵਾਲਾ ਤੇ ਫਿਰੋਜ਼ਪੁਰ ਜ਼ਿਲ੍ਹਾ ਕੱਲ੍ਹ ਨੂੰ ਚੈੱਕਅਪ ਹੋ ਜਾਣਾ, ਤੇ ਕੱਲ੍ਹ ਨੂੰ ਸ਼ਹੀਦਾਂ ਨੂੰ ਮਿਲਣ ਜਾਊਂਗਾ ਭਗਤ ਸਿੰਘ ਹੋਣਾਂ ਨੂੰ। ਖੱਟੀ ਪੱਗ ਬੰਨ੍ਹ ਕੇ ਨਹੀਂ ਜਾਊਂਗਾ, ਐ ਲੜ ਜਾ ਟੰਗ ਕੇ ਜਾਂਦੇ ਆ ਨਾ ਕਈ, ਤੇ ਖੱਟੀ ਪੱਗ ਬੰਨ੍ਹ ਕੇ ਸ਼ਹੀਦ ਭਗਤ ਸਿੰਘ ਬਣ ਜਾਊ? ਨਹੀਂ, ਅੱਛੇ ਕੰਮ ਕਰਕੇ ਬਣੂ। ਸਾਰਾ ਜ਼ਿਲ੍ਹਾ ਕੱਲ੍ਹ ਨੂੰ ਚੈੱਕਅਪ ਹੋ ਜਾਣਾ, ਤੇ ਫਿਰ ਕੱਲ੍ਹ ਸ਼ਾਮ ਨੂੰ ਸ਼ਹੀਦਾਂ ਨੂੰ ਸੀਸ ਨਿਵਾਉਣ ਜਾਊਂਗਾ। ਕੰਮ ਕਰਕੇ ਜਾਓ। ਅੰਗਰੇਜ਼ਾਂ ਨੇ ਇੱਕ ਚੀਜ਼ ਸਿਖਾਈ, ਕਹਿੰਦੇ ਜੀ ਪੱਥਰ ਲਾਤਾ ਇੱਥੇ ਹਸਪਤਾਲ ਬਣੂਗਾ। ਕਹਿੰਦੇ ਨਾ, ਹਸਪਤਾਲ ਬਣਾ ਕੇ ਪੱਥਰ ਲਾ ਮਗਰੋਂ।
ਇਹ ਬੇਨਤੀਆਂ ਮੇਰੀਆਂ ਜ਼ਰੂਰ ਪ੍ਰਵਾਨ ਕਰਿਓ। ਇੱਕ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਡਿਸਪੈਂਸਰੀ ਜ਼ਰੂਰ ਖੋਲ੍ਹ ਲਿਓ, ਠੀਕ ਹੈ। ਸਾਰੀ ਸਾਧ ਸੰਗਤ ਵਿੱਚ ਤਿਲ ਫੁੱਲ ਪਾ ਕੇ ਦਵਾਈਆਂ ਲੈ ਆਇਆ ਕਰੋ। ਜਿੱਥੇ ਗੁਰੂ ਦੇ ਰੋਟੀ ਪਾਣੀ ਦੇ ਲੰਗਰ ਹੈ, ਸਿੱਖ ਕੌਮ ਦਾ ਦੁਨੀਆ 'ਚ ਨਾਂ ਹੈ। ਸਾਡੇ ਗੁਰੂ ਦੇ ਬਾਬੇ ਨਾਨਕ ਦੇ ਵੀਹ ਰੁਪਈਏ ਦਾ ਲੰਗਰ ਕੋਵਿਡ ਦੇ ਵਿੱਚ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਯਾਰ, ਸਾਡੀ ਦੋ ਪਰਸੈਂਟ ਦੀ ਆਬਾਦੀ ਹੈ। ਇੰਗਲੈਂਡ ਸਰਕਾਰ ਨੇ ਸਾਡੇ ਗਲ 'ਚ ਮੈਡਲ ਪਾਇਆ ਵੀ ਕੋਵਿਡ ਦੇ ਵਿੱਚ ਸਭ ਕੁਝ ਬੰਦ ਹੋ ਗਿਆ ਤੇ ਸਾਡੇ ਲੰਗਰ ਨਿਰੰਤਰ ਜਾਰੀ ਸੀ। ਕੈਨੇਡਾ ਨੇ, ਅਮਰੀਕਾ ਨੇ, ਆਸਟ੍ਰੇਲੀਆ ਨੇ, ਪੰਜ ਕੰਟਰੀਆਂ ਨੇ। ਮੈਂ ਤੁਹਾਡੇ ਕੋਲੇ ਉਹ ਬੰਦਾ ਖੜਾ, ਪਹਿਲੇ ਪੰਜਾਂ 'ਚ ਮੇਰੇ ਲੱਗੀ ਸੀ ਉਹ ਵੈਕਸੀਨ, ਉਹਦੇ ਲਈ ਫੰਡ ਇਕੱਠਾ ਕੀਤਾ ਤੁਰ ਕੇ ਉੱਥੇ ਬਹੁਤ ਜ਼ਿਆਦਾ। ਉਹ ਸਰਕਾਰਾਂ ਵੀ ਸਾਡੇ ਅੱਗੇ ਗੋਡੇ ਟੇਕਤੇ ਉਹਨਾਂ ਨੇ ਬਈ ਯਾਰ ਏਡੀ ਬਹਾਦਰ ਕੌਮ ਹੈ। ਤੇ ਦਿੱਲੀ ਗਵਰਨਮੈਂਟ ਨੂੰ ਵੀ ਕਹਿ ਕੇ ਆਇਆ ਬਈ ਬਾਰਡਰ ਤੋਂ ਪੰਜ ਲਾਸ਼ਾਂ ਆਉਂਦੀਆਂ ਕਈ ਵਾਰੀ ਫੌਜੀਆਂ ਦੀਆਂ ਤੇ ਚਾਰ ਸਿੱਖ ਹੁੰਦੇ ਆ, ਦੀਂਹਦੀਆਂ ਉਂਗਲਾਂ, ਲਾਸ਼ਾਂ ਪੰਜ ਆਉਂਦੀਆਂ, ਚਾਰ ਸਿੱਖਾਂ ਦੀਆਂ ਹੁੰਦੀਆਂ, ਜਿਨ੍ਹਾਂ ਦੀ ਆਬਾਦੀ ਦੋ ਪਰਸੈਂਟ ਹੈ। ਤੇ ਮੈਂ ਕਿਹਾ ਸਾਨੂੰ ਵੱਖਵਾਦੀ ਨਾ ਕਿਹਾ ਕਰੋ, ਅਸੀਂ ਗੁਰੂ ਨੂੰ ਮੰਨਣ ਵਾਲੇ ਲੋਕ ਹਾਂ, ਸਭ ਦਾ ਭਲਾ ਮੰਗਦੇ ਹਾਂ। ਕਈ ਵਾਰੀ ਸਾਡੀ ਲੀਡਰਸ਼ਿਪ ਸਾਨੂੰ ਵੇਚ ਜਾਂਦੀ ਹੈ ਅਗਾਂਹ, ਕਿਉਂਕਿ ਉਹਨਾਂ ਨੇ ਆਪਦੇ ਅਹੁਦੇ ਲੈਣੇ ਹੁੰਦੇ, ਉਹ ਇਹੋ ਜਿਹੀਆਂ ਗੱਲਾਂ ਕਰਦੇ ਹੀ ਨਹੀਂਗੇ। ਠੋਕ ਕੇ ਕਹਿ ਕੇ ਆਏ ਹਾਂ। ਅਸੀਂ ਉਹ ਲੋਕ ਹੈ। ਆ ਸੁਣੋ ਗੱਲ, ਪੰਜਾਂ ਦੇ ਵਿੱਚੋਂ ਚਾਰ ਸਿੱਖਾਂ ਦੀਆਂ ਲਾਸ਼ਾਂ ਹੁੰਦੀਆਂ, ਦੇਖ ਲਿਆ ਕਰੋ। ਜੰਮੂ ਕਸ਼ਮੀਰ ਚੋਂ ਆ ਗਈਆਂ, ਆ ਪਾਕਿਸਤਾਨ ਵਾਲੇ ਬਾਰਡਰ ਤੋਂ ਆ ਗਈਆਂ। ਮੈਂ ਕਿਹਾ ਇਹਦਾ ਮਤਲਬ ਸਾਡੀ ਐਡੀ ਪਾਗਲ ਕੌਮ ਹੈ, ਸਾਨੂੰ ਬਾਰਡਰਾਂ ਤੇ ਲੜਾਈ ਚੱਲੋ, ਮਰਵਾਈ ਚੱਲੋ, ਸਾਡੇ ਨਾਲ ਹੀ ਧੱਕਾ। ਜਦੋਂ ਸੰਤਾਲੀ ਚ ਪਾਰਟੀਸ਼ਨ ਹੋਈ ਨਾ, ਪਾਕਿਸਤਾਨ ਚੋਂ ਆਪਾਂ ਆਏ ਉੱਜੜ ਕੇ, ਉਦੋਂ ਵੀ ਸਾਡਾ ਨੁਕਸਾਨ ਹੋਇਆ, ਚੁਰਾਸੀ ਵੇਲੇ ਵੀ ਸਾਡਾ ਹੋਇਆ, ਦਿੱਲੀ 'ਚ ਵੀ ਸਾਡਾ ਹੋਇਆ ਤੇ ਹਰਮੰਦਰ ਸਾਹਿਬ 'ਚ ਵੀ ਸਾਡਾ ਹੋਇਆ। ਕਿਉਂ? ਤੁਹਾਡੀ ਲੀਡਰਸ਼ਿਪ ਜਿਹੜੀ ਪੱਗਾਂ ਵਾਲੀ ਇਹਨੇ ਮਰਾਇਆ, ਮਰਾਇਆ ਨਾ ਬੋਲੋ। ਸਾਨੂੰ ਵੇਚ ਜਾਂਦੇ ਤੁਰੇ ਜਾਂਦੇ ਜਿਵੇਂ ਭੇਡਾਂ ਹੁੰਦੀਆਂ ਸੀ। ਮੰਨਦੇ ਆ? ਇਹਨਾਂ ਨੂੰ ਆਇਆਂ ਨੂੰ ਸਵਾਲ ਪੁੱਛਿਆ ਕਰੋ, ਇੱਥੇ ਕੋਈ ਕਿਸੇ ਨੂੰ ਕੋਈ ਖਤਰਾ ਨਹੀਂਗਾ। ਮੈਂ ਇੱਕ ਇਸ ਸੰਸਥਾ ਦਾ ਅੰਤਰਰਾਸ਼ਟਰੀ ਰਾਜਦੂਤ ਹਾਂ, ਮੇਰੇ ਨਾਲ ਤਾਂ ਕੋਈ ਗਨਮੈਨ ਨਹੀਂ ਗੱਡੀ 'ਚ। ਇੱਕ ਡਾਕਟਰ ਕੁੜੀ ਹੁੰਦੀ ਆ, ਉਹ ਅੱਜ ਉਤਰ ਗਈ। ਮੈਂ ਕਿਹਾ ਉਹਨੇ ਜਲੰਧਰ ਜਾਣਾ, ਮੈਂ ਕਿਹਾ ਤੂੰ ਬੱਸ ਤੇ ਲੁਧਿਆਣੇ, ਅਸੀਂ ਬੱਸ ਤੇ ਚੜ੍ਹਾਤਾ ਉਹਨੂੰ। ਧੁੰਦ ਪੈ ਗਈ ਜਦੋਂ ਦਿੱਲੀ ਉਤਰਿਆ। ਆ ਸੁਣ ਲਓ ਹੋਰ, ਇਹਨਾਂ ਲੀਡਰਾਂ ਨੂੰ ਆਇਆਂ ਨੂੰ ਪੁੱਛਿਆ ਕਰੋ। ਲੁਧਿਆਣੇ ਜ਼ਰੂਰ ਪਹੁੰਚਣਾ ਸੀ, ਏਅਰਪੋਰਟ ਤਾਂ ਹੈ ਨਹੀਂ ਲੁਧਿਆਣੇ ਕੋਈ। ਤੇ ਮੈਨੂੰ ਕਹਿਣ ਯਾਰ ਕਿਵੇਂ ਆਏਗਾ? ਕਹਿੰਦੇ ਜੀ ਅਸੀਂ ਦੋ ਗੱਡੀਆਂ ਸਾਡੀ ਸੰਸਥਾ ਦੀਆਂ ਭੇਜ। ਮੈਂ ਕਿਹਾ ਨਾ ਯਾਰ, ਡਰਾਈਵਰ ਵਿਚਾਰਾ ਜਲੰਧਰ ਤੋਂ ਚੱਲਣਗੇ ਧੁੰਦ ਵਿੱਚ ਵਿਚਾਰੇ, ਉਹ ਕਿਹੜਾ ਸੇਫ ਹੈ। ਮੈਂ ਇੰਡੋ ਕੈਨੇਡੀਅਨ ਤੇ ਆਇਆ ਜੀ ਲੁਧਿਆਣੇ। ਡਰਾਈਵਰਾਂ ਨੇ ਬੜੀ ਸੇਵਾ ਕੀਤੀ, ਬੜੀ ਚਾਹ ਪਾਣੀ ਮੈਨੂੰ, ਬਾਈ ਜੀ ਠੀਕ ਹੋ, ਬੜਾ ਪਿਆਰ ਦਿੱਤਾ। ਤੇ ਮੇਰੇ ਨਾਲ ਤਾਂ ਕੋਈ ਗਨਮੈਨ ਨਹੀਂ ਸੀ, ਮੈਨੂੰ ਤਾਂ ਕਿਸੇ ਨੇ ਮਾਰਿਆ ਨਹੀਂ ਯਾਰ। ਤੁਹਾਡਾ ਤੁਹਾਡਾ ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ ਵੀ ਗੁਰੂ ਸਾਹਿਬ ਮੇਰੇ ਨਾਲ ਹੈ, ਠੀਕ ਹੈ। ਗਨ ਗੁਨਮੈਨ ਕੁਛ ਨਹੀਂ ਬਚਾਉਂਦੇ, ਜਦੋਂ ਆ ਲੱਗੀ ਨਾ ਐਕਸੀਡੈਂਟ ਹੀ ਹੋ ਜੂ, ਕੀ ਕਰਨਗੇ ਗਨਮੈਨ? ਸਰਕਾਰ ਦਾ, ਲੋਕਾਂ ਦਾ ਪੈਸਾ ਇੱਧਰ ਨੂੰ ਨਾ ਰੋੜੋ, ਲੋਕ ਮਰ ਰਹੇ ਆ, ਠੀਕ ਹੈ। ਆਪਾਂ ਜੇ ਕੋਈ ਵੀ ਪਾਵਰ ਮਿਲਦੀ ਹੈ ਨਾ ਕੁਰਸੀ, ਉਹ ਕੁਰਸੀ ਦਾ ਨਜਾਇਜ਼ ਫਾਇਦਾ ਨਾ ਉਠਾਓ।
ਅਕਾਲ ਪੁਰਖ ਨੇ ਸੇਵਾ ਬਖਸ਼ੀ ਹੈ, ਉਹ ਸੇਵਾ ਸੰਗਤ ਨੂੰ ਮਿਲਣੀ ਜ਼ਰੂਰੀ ਹੈ, ਠੀਕ ਹੈ। ਇਹਨਾਂ ਚੀਜ਼ਾਂ ਤੇ ਇਹਨਾਂ ਨੂੰ ਆਇਆਂ ਨੂੰ ਪੁੱਛਿਆ ਕਰੋ ਸਾਰਿਆਂ ਨੂੰ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਮਿਲੂੰ। ਇੱਥੋਂ ਕਿੰਨੀ ਦੂਰ ਪੈ ਜਾਂਦੀ ਹੈ ਘੱਗਰ ਜੀ ਇਸ ਪਿੰਡ ਤੋਂ? ਨਾਲ ਅਸੀਂ ਪਟਿਆਲੇ ਤੋਂ ਲੈ ਕੇ ਉਧਰੋਂ ਅੰਬਾਲੇ ਵੱਲੋਂ ਸ਼ੁਰੂ ਕਰਾਂਗੇ, ਉਹ ਸੱਤ ਜ਼ਿਲ੍ਹੇ ਚੈੱਕਅਪ ਕਰਕੇ, ਤੇ ਤੁਸੀਂ ਵੀ ਫਿਰ ਸਾਰੀ ਸੰਗਤ ਆਪੋ ਆਪਣੇ ਪਿੰਡਾਂ 'ਚ ਅਨਾਉਂਸ ਕਰਿਓ। ਅਸੀਂ ਉਹ ਸੰਸਥਾ ਜੀ ਅੱਠ ਕਿਸਮ ਦਾ ਕੈਂਸਰ ਤੇ ਸੜਕ ਤੇ ਖੜ੍ਹ ਕੇ ਚੈੱਕਅਪ ਕਰ ਦਿੰਦੇ ਹਾਂ ਅਸੀਂ ਫ੍ਰੀ। ਅਸੀਂ ਦਵਾਈ ਦੇ ਲੰਗਰ ਲਾਉਂਦੇ ਹਾਂ, ਤੁਸੀਂ ਜਲੇਬੀਆਂ ਦੇ। ਦਵਾਈ ਦੇ ਲੰਗਰ ਵੀ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ? ਤੁਹਾਡੇ ਚੋਂ ਕਿੰਨੇ ਬੰਦੇ ਜਿਹੜੇ ਗੋਲੀਆਂ ਖਾਂਦੇ ਆ ਹਰ ਰੋਜ਼ ਸੁਬਾਹ ਸ਼ਾਮ? ਹੱਥ ਤਾਂ ਨਹੀਂ ਖੜ੍ਹੇ ਕਰਾਉਂਦਾ, ਫਿਰ ਸ਼ਰਮ ਜਿਹੀ ਆਊਗੀ, ਹਲ ਹੋਣੇ ਹੋ ਗਏ ਸ਼ੁਰੂ। ਇਹਦਾ ਮਤਲਬ ਫਿਰ ਦਵਾਈ ਵੀ ਜ਼ਰੂਰੀ ਹੈ ਨਾ, ਦਵਾਈ ਦੇ ਲੰਗਰ ਲੱਗਣੇ ਵੀ ਜ਼ਰੂਰੀ ਹੈ, ਠੀਕ ਹੈ। ਕਈ ਗਰੀਬਾਂ ਕੋਲੇ ਤਾਂ ਪੈਸੇ ਹੀ ਨਹੀਂ ਹੁੰਦੇ ਵਿਚਾਰੇ ਕੋਲੇ, ਵੈਸੇ ਹੀ ਮਰ ਜਾਂਦੇ ਆ, ਦਵਾਈ ਤੋਂ ਬਿਨਾਂ ਹੀ ਮਰ ਜਾਂਦੇ ਆ। ਸਾਡੀ ਪੂਰੀ ਕੋਸ਼ਿਸ਼ ਹੈ ਜੀ, ਸਾਡੇ ਕੋਲੇ ਨਾ ਦਵਾਈ ਦਾ ਘਾਟਾ, ਨਾ ਮਸ਼ੀਨਾਂ ਦਾ, ਨਾ ਡਾਕਟਰ ਨਰਸਾਂ ਦਾ, ਇੱਕੋ ਘਾਟਾ, ਤੁਸੀਂ ਆ ਜਾਇਆ ਕਰੋ ਸਾਡੇ ਕੈਂਪਾਂ ਦੇ ਵਿੱਚ। world cancer dot co dot in 'ਤੇ ਚਲੇ ਜਾਓ, ਬੱਚਿਆਂ ਕੋਲੇ ਟੈਲੀਫੋਨ ਆ, ਉਹ 'ਤੇ ਪਤਾ ਲੱਗ ਜਾਂਦਾ ਵੀ ਸਾਡੇ ਵੀ ਕੈਂਪ ਕਿੱਥੇ ਆ, ਠੀਕ ਹੈ। ਜੇ ਤੁਸੀਂ ਲੀਡਰਾਂ ਦੀਆਂ ਰੈਲੀਆਂ 'ਤੇ ਪੰਜਾਹ ਕਿਲੋਮੀਟਰ ਜਾ ਸਕਦੇ ਹੋ, ਸਾਡੇ ਕੈਂਪ 'ਤੇ ਵੀ ਆਪਦੇ ਮਾਂ-ਬਾਪ ਨੂੰ, ਘਰ ਵਾਲੀ ਨੂੰ ਲੈ ਕੇ ਆਏ। ਹਾਂ ਮੇਰੀ ਉਹ ਭੈਣੋ, ਜਦੋਂ ਮੇਰਾ ਜਨਮ ਹੋਇਆ ਸੀ ਮੇਰੀ ਮਾਂ ਨੇ ਮੈਨੂੰ ਛਾਤੀ ਤੋਂ ਦੁੱਧ ਪਿਆਇਆ ਸੀ, ਠੀਕ ਹੈ। ਮੈਂ ਉਹਦਾ ਬੱਚਾ ਸੀ, ਦੇਖਿਆ ਮੱਝ ਸੂੰਦੀ ਹੈ ਘਰੇ, ਫਿਰ ਉਹਦਾ ਬੱਚਾ ਦੁੱਧ ਚੁੰਘਦਾ ਮੱਝ ਦਾ ਨਾ। ਜੇ ਦੁੱਧ ਛਾਤੀ ਚੋਂ ਨਾ ਕੱਢਾਂਗੀਆਂ ਫਿਰ ਛਾਤੀ ਦਾ ਕੈਂਸਰ ਹੋਊਗਾ। ਉਹ ਦੁੱਧ ਬੱਚੇ ਲਈ ਬਣਾਇਆ ਰੱਬ ਨੇ। ਹੁਣ ਦੁੱਧ ਦੀ ਗੱਲ, ਦੁੱਧ ਦੀ ਕਿੱਡੀ ਖੂਬੀ ਗੁਰੂ ਸਾਹਿਬ ਨੇ ਕਰ ਦਿੱਤੀ। ਕੀ ਇਹਨੂੰ ਤੱਤਾ ਕਰਨਾ ਪੈਂਦਾ? ਨਹੀਂ। ਖੰਡ ਪਾਉਣੀ ਪੈਂਦੀ ਹੈ? ਨਹੀਂ। ਤੁਹਾਡੇ ਵੱਲ ਆ ਮੇਰਾ ਇਸ਼ਾਰਾ। ਫਿਰ ਤੁਸੀਂ ਬੱਚੇ ਤੋਂ ਖੋਹਣਗੇ ਆ ਫੈਸ਼ਨ 'ਚ ਪੈ ਕੇ ਨਾ, ਫਿਰ ਤੁਹਾਨੂੰ ਰੱਬ ਬਖਸ਼ਦਾ ਨਹੀਂ, ਤੁਹਾਨੂੰ ਛਾਤੀ ਦੇ ਕੈਂਸਰ ਦੀ ਸਜ਼ਾ ਦਿੰਦਾ। ਤੁਹਾਡੀ ਆਪਦੀ ਗਲਤੀ ਹੈ, ਤੁਸੀਂ ਕੁਦਰਤ ਨਾਲ ਛੇੜਛਾੜ ਨਹੀਂ ਕਰਨੀ। ਇਹ ਬੱਚੇ ਦਾ ਦੁੱਧ ਹੈ, ਬੱਚੇ ਲਈ ਬਣਾਇਆ ਅਕਾਲ ਪੁਰਖ ਨੇ, ਤੇ ਕਿੰਨੇ ਇਹਦੇ 'ਚ ਤੱਤ ਹੁੰਦੇ, ਸਾਡੀਆਂ ਮਾਵਾਂ ਨੇ ਪਿਆਇਆ ਸਾਨੂੰ, ਤੇ ਤੁਸੀਂ ਸ਼ਰਮ ਮੰਨਦੇ। ਆਪਦੀਆਂ ਨੋਹਾਂ ਨੂੰ, ਧੀਆਂ ਨੂੰ ਕਹਿ ਦਿਓ ਪਵਿੱਤਰ ਸਥਾਨ ਤੇ ਖੜ੍ਹਾ ਹੈ, ਪਚਾਸੀ ਪਰਸੈਂਟ ਗਰੰਟੀ ਦੇ ਜਾਂਦਾ, ਛਾਤੀ ਦਾ ਕੈਂਸਰ ਨਹੀਂ ਹੋਏਗਾ। ਗੁਰੂ ਸਾਹਿਬ ਦਾ ਘੋੜਾ ਨਹੀਂ ਲੰਘਿਆ ਸੀ ਤੰਬਾਕੂ ਦੇ ਖੇਤ ਵਿੱਚ ਦੀ ਨਾ, ਕਹਿੰਦਾ ਸੀ ਮੈਂ ਨਹੀਂ ਲੰਘਣਾ। ਤੇ ਸਿੱਖ ਕੌਮ ਤੰਬਾਕੂ ਖਾਈ ਜਾਂਦੀ ਹੈ, ਸਿਗਰਟਾਂ ਪੀ ਜਾਂਦੀ ਹੈ। ਜਿਹੜੇ ਲੋਕ ਸਿਗਰਟਾਂ ਪੀਂਦੇ ਆ, ਤੰਬਾਕੂ ਖਾਂਦੇ ਆ, ਮੂੰਹ ਦਾ ਕੈਂਸਰ ਹੋਊ, ਗਲੇ ਦਾ ਕੈਂਸਰ ਹੋਊਗਾ। ਗੁਰੂ ਸਾਹਿਬ ਪੰਜ ਸੌ ਸਾਲ ਪਹਿਲਾਂ ਮਨਾ ਕਰ ਗਏ ਸਾਨੂੰ, ਉਦੋਂ ਸਾਡੇ ਬਹੁਤ ਵੱਡੇ ਡਾਕਟਰ ਸੀਗੇ, ਪਰ ਅਸੀਂ ਗੱਲ ਹੀ ਨਹੀਂ ਮੰਨੀ ਉਹਨਾਂ ਦੀ ਕੋਈ, ਠੀਕ ਹੈ। ਇਹ ਤਾਂ ਖੰਡ ਬਹੁਤ ਮਾੜੀ ਹੈ। ਹੁਣ ਖੰਡ ਦੱਸਦਾ ਮਾੜੀ ਕਿਉਂ ਹੈ। ਆਪਣੇ ਗੈਸ ਸਿਲੰਡਰ ਪਿਆ, ਗੁਰਦੁਆਰਾ ਸਾਹਿਬ 'ਚ ਵੀ ਪਏ ਹੋਣੇ ਆ। ਉਹ ਸਿਲੰਡਰ ਦੇ ਵਿੱਚ ਗੈਸ ਆ, ਜਿੰਨਾ ਚਿਰ ਆਪਾਂ ਉਹਨੂੰ ਤੀਲੀ ਨਹੀਂ ਲਾਉਂਦੇ ਗੈਸ ਕੁਛ ਨਹੀਂ ਨਾ ਕਰਦੀ। ਕੈਂਸਰ ਦੇ ਸੈੱਲ ਸਾਰਿਆਂ ਦੇ ਅੰਦਰ ਆ, ਮੇਰੇ ਵੀ ਅੰਦਰ ਆ, ਉਹ ਸੁੱਤੇ ਪਏ ਆ ਮਧੋਲੇ, ਉਹਨਾਂ ਦੀ ਖੁਰਾਕ ਖੰਡ ਹੈ। ਜਦੋਂ ਆਪਾਂ ਹੁਣ ਅੱਜ ਸਿਆਲ ਹੈ, ਪੰਜ ਸੱਤ ਕੱਪ ਚਾਹ ਦੇ ਸਾਰੇ ਪੀਂਦੇ ਆ, ਤੇ ਦੋ ਦੋ ਤਿੰਨ ਤਿੰਨ ਚਮਚੇ ਪਾਉਂਦੇ ਆ, ਸੱਤਾਂ ਕੱਪਿਆਂ 'ਚ ਦੋ ਚੌਦਾਂ ਚਮਚੇ ਹੋ ਗਏ ਆਥਣ ਦਾ ਖੰਡ ਦੇ, ਕੌਲੀ ਭਰ ਜੂ। ਉਹ ਖੁਰਾਕ ਕੈਂਸਰ ਸੈੱਲਾਂ ਦੀ ਹੈ, ਉਹਨਾਂ ਨੇ ਜਾਗ ਪੈਣਾ। ਦੋ ਤੋਂ ਚਾਰ, ਚਾਰ ਤੋਂ ਤਿੰਨ, ਜਦੋਂ ਨੂੰ ਡਾਕਟਰਾਂ ਕੋਲੇ ਜਾਣਾ ਉਹ ਕਹਿੰਦੇ ਜੀ ਤਿੰਨ ਮਹੀਨੇ ਰਹਿ ਗਏ ਤੇਰੇ।
ਖੰਡ, ਚਿੱਟੀ ਖੰਡ ਬਹੁਤ ਮਾੜੀ ਹੈ। ਅੱਜ ਜਾ ਕੇ ਰਸੋਈ 'ਚੋਂ ਸੁੱਟ ਦਿਓ, ਮੇਰਾ ਆਉਣਾ ਫਾਇਦਾ ਹੋ ਜੂ ਕਿ ਮੈਂ ਪੰਜਾਹ ਸੌ ਬੰਦੇ ਨੂੰ ਇੱਕ ਗੱਲ ਕਹਿ ਕੇ ਆਇਆ, ਖੰਡ ਸੁੱਟ ਦਿਓ ਚੱਕ ਕੇ। ਗ੍ਰੰਥੀ ਸਾਹਿਬ ਤੁਹਾਨੂੰ ਵੀ ਬੇਨਤੀ ਕਰਦਾ, ਕੜਾਹ ਪ੍ਰਸ਼ਾਦ ਦੀ ਦੇਗ ਦੇ ਵਿੱਚ ਮਿੱਠਾ ਘੱਟ ਪਾਉਣਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਖੋਜ ਹੋ ਗਈ, ਉਹਨਾਂ ਨੇ ਪਾਸ ਕਰਤੀ ਵੀ ਚਾਹੇ ਗੁੜ ਦੀ ਪੀ ਲਓ, ਜਿਹੜੇ ਵੀਰਾਂ ਨੂੰ ਸ਼ੂਗਰ ਹੈ ਉਹ ਜਮਾਂ ਹੀ ਛੱਡ ਦਿਓ, ਖੰਡ ਤੋਂ ਬਿਨਾਂ ਨਹੀਂ ਮਰਦੇ, ਠੀਕ ਹੈ। ਇਹ ਅੱਜ ਛੁੱਟਣੀ ਕਿ ਨਹੀਂ, ਤੁਹਾਡੀ ਹਿੰਮਤ ਜੀ ਨਹੀਂ ਪੈਣੀ ਹੈ ਨਾ। ਇੱਕ ਤੁਸੀਂ ਪੌਣੇ ਚਮਚੇ ਨਾਲ ਨਹੀਂ ਆਇਆ, ਬੀਬੀਆਂ ਮੁੱਠੀ ਭਰ ਕੇ ਪਾ ਦਿੰਦੀਆਂ, ਉਹਦੀ ਕੋਈ ਮਿਣਤੀ ਨਹੀਂ, ਠੀਕ ਹੈ। ਇਹ ਤੋਂ ਵੀ ਬਚਣਾ ਜ਼ਰੂਰ। ਖੰਡ ਨਾਲ ਕੋਈ ਬੰਦਾ ਨਹੀਂ, ਇਹ ਸਾਨੂੰ ਮਾਰ ਦੂਗੀ। ਜੇ ਤੁਸੀਂ ਛੱਡਤੀ ਫਿਰ ਕੁਝ ਨਹੀਂ ਹੁੰਦਾ। ਇਹ ਜ਼ਰੂਰ ਛੱਡ ਦਿਓ। ਮੈਂ ਮਿੰਨਤ ਕਰਦਾ ਪਵਿੱਤਰ ਸਥਾਨ ਤੇ ਖੜ੍ਹ ਕੇ ਤੁਹਾਡੀ, ਮੈਂ ਜੇ ਅੱਜ ਪੰਜਾਹ ਸੌ ਬੰਦੇ ਦੀ ਖੰਡ ਛੁਡਾ ਗਿਆ ਨਾ, ਵੈਸੇ ਤਾਂ ਸਰਕਾਰ ਤੋਂ ਤਾਂ ਪੰਜਾਬ ਚੋਂ ਨਸ਼ਾ ਵੀ ਨਹੀਂ ਛੁਡਾਇਆ ਗਿਆ ਨਾ, ਵੱਧ ਗਿਆ। ਪਹਿਲਾਂ ਕੈਂਸਰ ਦੀ ਰਾਜਧਾਨੀ ਕਹਿੰਦੇ ਸੀ ਸਾਨੂੰ ਇੰਗਲੈਂਡ, ਅਮਰੀਕਾ ਸਾਰੇ, ਹੁਣ ਨਸ਼ਿਆਂ ਦੀ ਰਾਜਧਾਨੀ ਕਹਿਣ ਲੱਗ ਗਏ। ਮੇਰੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਕੀ ਕੁਛ ਕਰੀ ਜਾਂਦੇ ਆ ਯਾਰ, ਬੋਲੋ। ਗੁਰੂਆਂ ਪੀਰਾਂ ਦੀ ਧਰਤੀ ਸੀ, ਦਸ ਗੁਰੂ ਸਾਹਿਬਾਨ ਇੱਥੇ ਉਹਨਾਂ ਦੇ ਚਰਨ ਛੋਹ ਪ੍ਰਾਪਤ ਹੈ ਸਾਰੇ ਪੰਜਾਬ 'ਚ। ਤੇ ਸਾਨੂੰ ਤਾਂ ਹਰ ਗੁਰੂ ਘਰ ਚੋਂ ਤੜਕੇ ਚਾਰ ਵਜੇ ਬਾਣੀ ਦਾ ਸ਼ਬਦ ਆਉਂਦੇ ਆ। ਇੱਥੇ ਤਾਂ ਕੋਈ ਰੋਗ ਹੋਣਾ ਹੀ ਨਹੀਂ ਚਾਹੀਦਾ ਸੀਗਾ। ਅਸੀਂ ਖੁਦ ਜ਼ਿੰਮੇਦਾਰ ਹਾਂ, ਸਾਨੂੰ ਕੋਈ ਐਜੂਕੇਟ ਹੀ ਨਹੀਂ ਕਰ ਰਿਹਾ। ਪਰ ਖੰਡ ਤੁਸੀਂ ਮੇਰਾ ਸੁਨੇਹਾ ਪੰਜ ਪੰਜ ਬੰਦਿਆਂ ਨੂੰ ਅੱਗੇ ਵੰਡਿਓ, ਜਿਹਦੇ ਘਰ ਜਾਣਾ ਭਾਈ ਮੈਨੂੰ ਫੋਕੀ ਚਾਹ ਦੇ, ਠੀਕ ਆ। ਮੈਰਿਜ ਜਾਂਦੇ ਆ ਵੀ ਮੈਂ ਨਹੀਂ ਆ ਮਠਿਆਈ ਨੂੰ ਹੱਥ ਲਾਉਣਾ ਗਾ, ਠੀਕ ਆ। ਇਹ ਕਰਨ ਲੱਗ ਜਾਓ, ਬਹੁਤ ਕੁਝ ਠੀਕ ਹੋ ਜਾਊਗਾ। ਬਸ ਵਿਆਹ ਸਾਦੇ ਕਰ ਲਓ ਯਾਰ, ਇਹ ਬਹੁਤ ਜ਼ਰੂਰੀ ਹੈ। ਜਿੰਨੇ ਪੰਜਾਬ ਦੇ ਵਿੱਚ ਮਹਿੰਗੇ ਵਿਆਹ ਹੈ ਕਿਸੇ ਸਟੇਟ 'ਚ ਨਹੀਂ। ਤੁਹਾਡੇ ਕੋਲੇ ਜਾਂ ਪੈਸੇ ਵਾਲੇ ਆ, ਮੈਨੂੰ ਤਾਂ ਇਹ ਤਾਂ ਪਤਾ ਨਹੀਂ ਗਾ, ਜ਼ਿਆਦਾ ਹੀ ਪੈਸੇ ਆ ਤੁਹਾਡੇ ਕੋਲੇ। ਜਿਹੜਾ ਮੈਰਿਜ ਪੈਲਸ ਹੀ ਕਰਨੇ ਆ ਨਾ, ਪੱਚੀ ਕੁ ਲੱਖ ਲਾ ਦਿੰਦੇ ਆ, ਲੱਗ ਜਾਂਦਾ। ਪੱਚੀ ਲੱਖ ਦਾ ਝੋਨਾ ਕੱਢਦੇ ਆ ਛੇ ਮਹੀਨੇ, ਛੇ ਮਹੀਨੇ ਧੱਕੇ ਖਾ ਕੇ ਇੱਕ ਦਿਨ ਦੇ ਵਿੱਚ, ਤੁਸੀਂ ਤਾਂ ਬਹੁਤ ਵੱਡੇ ਜੁਆਰੀ ਹੈ ਯਾਰ, ਇੱਕ ਦਿਨ ਚੜਾ ਦੇ ਹੋਣੇ ਆ। ਕਈ ਕੁੜਮ ਕਹਿੰਦੇ ਇੰਨਾ ਕੁ ਤਾਂ ਖਰਚ ਕਰਨਾ ਹੀ ਹੈ, ਉਹ ਫਿਰ ਆੜ੍ਹਤੀਏ ਤੋਂ ਫੜਦਾ ਫੜਦਾ ਨਾ ਵੀ ਮੈਂ ਯਾਰ ਧੀ ਦਾ ਵਿਆਹ ਕਰਨਾ। ਫਿਰ ਨਾਲੇ ਉਹਦੇ ਨਾਲ ਸੁਬਾਹ ਉਹ ਗਿਆਨੀ ਜੀ ਸ਼ਬਦ ਪੜ੍ਹਦੇ ਹੁੰਦੇ ਆ ਵੀ ਘਰ ਸਾਡੇ ਸਾਜਣ ਆਏ ਹਨਾ, ਫਿਰ ਉਹ ਮਿਲਣੀ ਨਹੀਂ ਹੁੰਦੀ। ਤੇ ਮੈਂ ਵੀ ਕਈ ਵਾਰੀ ਖੜਾ ਹੁੰਦਾ, ਮੈਂ ਕਹਿੰਦਾ ਯਾਰ ਧੀ ਦੇ ਬਾਪ ਦੀ ਇਹ ਆਨੰਦ ਸਾਹਿਬ ਪੜ੍ਹਿਆ ਜਾ ਰਿਹਾ, ਜਿਹਨੇ ਆੜ੍ਹਤੀਏ ਤੋਂ ਪੈਸੇ ਫੜੇ ਆ ਵਿਆਹ ਲਈ, ਉਹ ਕਾਹਦਾ ਕੁੜਮਾ ਯਾਰ, ਬੋਲੋ। ਇਸ ਕਰਕੇ ਮੈਨੂੰ ਘੱਟ ਹੀ ਸਲਾਹਾਂ ਦਿਆ ਕਰੋ, ਨਾ ਹੀ ਮੈਂ ਸੁਣਦਾ ਕਿਸੇ ਦੀ, ਨਾ ਹੀ ਸਰਕਾਰ ਦੀ ਸੁਣਨਾ, ਸਿਰਫ ਗੁਰੂ ਸਾਹਿਬ ਦੀ ਮੰਨਦਾ। ਸਾਦੇ ਜੀਵਨ ਤੇ ਪਹਿਰਾ ਦੇਣਾ, ਕੁਝ ਨਹੀਂ ਹੋਏਗਾ। ਬਸ ਹਰ ਰੋਜ਼ ਤੁਰਨਾ, ਸੈਰ ਕਰਨੀ, ਆਹ ਨਾ ਭੁੱਲ ਜਿਓ, ਠੀਕ ਹੈ। ਚਾਹ ਦੇ ਤਿੰਨ ਕੱਪ ਹੀ ਬਹੁਤ ਹੈ। ਹੁਣ ਤੁਸੀਂ ਪੀਂਦੇ ਆ ਸੱਤ ਅੱਠ, ਇੱਕ ਸੁਬਾਹ, ਇੱਕ ਦਸ ਗਿਆਰਾਂ ਵਜੇ, ਇੱਕ ਤਿੰਨ ਕੁ ਵਜੇ ਪੀ ਲਿਆ ਕਰੋ, ਘੱਟ ਮਿੱਠੇ ਵਾਲੀ, ਠੀਕ ਹੈ। ਸੈਰ ਕਰਨੀ ਆ, ਹਰ ਘੰਟੇ ਕੋਸਾ ਪਾਣੀ ਪੀਣਾ ਹੈ।
ਦਸੰਬਰ ਤੋਂ ਲੈ ਕੇ ਫਰਵਰੀ ਦੇ ਐਂਡ ਤਿੰਨ ਮਹੀਨੇ, ਤੇ ਨਾ ਤੁਹਾਨੂੰ ਕੋਵਿਡ ਹੋਏਗਾ, ਨਾ ਗਲਾ ਖਰਾਬ ਹੋਏਗਾ, ਠੀਕ ਹੈ। ਆ ਕੋਕ ਸ਼ੋਕ ਪੈਪਸੀ ਸੈਪਸੀ ਬੰਦ ਕਰ ਦਿਓ ਘਰਾਂ ਚੋਂ, ਘਰੇ ਲਿਆਉਣੇ ਨਹੀਂਗੇ। ਇਹ ਮੇਰੀਆਂ ਬੇਨਤੀਆਂ ਜ਼ਰੂਰ, ਮੇਰੇ ਨਹੀਂ ਸੁਨੇਹੇ, ਇਹ ਯੂਨਾਈਟਿਡ ਨੇਸ਼ਨ ਦੇ ਸੁਨੇਹੇ ਹੈ, ਠੀਕ ਹੈ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਮੈਂ ਹੁਣ ਤੁਹਾਡੇ ਤੋਂ ਛੁੱਟੀ ਲੈਣਾ। ਪਹਿਲਾਂ ਸੀਸ ਮੇਰਾ ਤੁਹਾਡੇ ਚਰਨਾਂ 'ਚ, ਕਿਉਂਕਿ ਮੇਰੀਆਂ ਗੱਲਾਂ ਤੁਹਾਨੂੰ ਕਈ ਚੁੱਭ ਗਈਆਂ ਹੋਣਗੀਆਂ, ਮੈਂ ਉਹਦੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।